ਹਸਪਤਾਲ ਦੇ ਠੰਡੇ ਅਤੇ ਖਾਮੋਸ਼ ਗਲਿਆਰਿਆਂ ਦੇ ਵਿੱਚ ਇੱਕ ਤੇਜ਼ ਕਦਮਾਂ ਦੀ ਆਵਾਜ਼ ਸਾਫ਼ ਸੁਣਾਈ ਦੇ ਰਹੀ ਹੈ। ਅਮਰੀਕਾ ਦੀ ਭੀੜ ਭਾੜ ਵਾਲੀ ਅਤੇ ਬੇਰਹਿਮ ਜ਼ਿੰਦਗੀ ਨੂੰ ਛੱਡ ਕੇ ਪੂਰੇ ਛੇ ਮਹੀਨਿਆਂ ਬਾਅਦ ਨਵਰਾਜ ਸਿੰਘ Punjab ਵਾਪਸ ਪਰਤਿਆ ਸੀ। ਉਸ ਦਾ ਇਰਾਦਾ ਅਜੇ ਆਉਣ ਦਾ ਬਿਲਕੁਲ ਨਹੀਂ ਸੀ, ਪਰ Punjab ਦੇ ਵਿੱਚ ਬਿਮਾਰ ਦਾਦੀ ਬੀਬੀ ਜੀਵਨ ਕੌਰ ਦੀਆਂ ਕੰਬਦੀਆਂ ਆਵਾਜ਼ਾਂ ਉਸ ਦੇ ਦਿਲ ਦੇ ਕਿਸੇ ਕੋਨੇ ਨੂੰ ਵਾਰ-ਵਾਰ ਖੜਕਾ ਰਹੀਆਂ ਸਨ। ਦਾਦੀ ਹੀ ਤਾਂ ਸੀ ਜਿਸ ਕਾਰਨ ਉਹ ਇੰਡੀਆ ਆ ਜਾਂਦਾ ਸੀ। ਹਰ ਫੋਨ ਕਾਲ ਦੇ ਵਿੱਚ ਉਹਨਾਂ ਦਾ ਉਦਾਸ ਲਹਿਜਾ, ਸਾਹਾਂ ਦੀ ਹਿਚਕੀ ਅਤੇ ਆ ਕੇ ਮੈਨੂੰ ਦੇਖ ਲੈ, ਇਹ ਗੱਲ ਉਸ ਨੂੰ ਅਮਰੀਕਾ ਦੇ ਵਿੱਚ ਚੈਨ ਨਹੀਂ ਲੈਣ ਦੇ ਰਹੀ ਸੀ। ਉਸ ਨੂੰ ਆਉਣਾ ਹੀ ਪਿਆ, ਪਰ ਵਾਪਸੀ ਦੇ ਇਸ ਫੈਸਲੇ ਦੇ ਵਿੱਚ ਉਸ ਨੇ ਇਹ ਬਿਲਕੁਲ ਨਹੀਂ ਸੋਚਿਆ ਸੀ ਕਿ ਕਿਸਮਤ ਉਸ ਨੂੰ ਇੱਕ ਅਜਿਹੀ ਜਗ੍ਹਾ ਲਿਆਏਗੀ ਜਿੱਥੇ ਦਿਲ ਦੀਆਂ ਧੜਕਣਾਂ ਇੱਕ ਪਲ ਦੇ ਲਈ ਰੁਕ ਜਾਣਗੀਆਂ। ਉਸ ਦੇ ਹੱਥਾਂ ਦੇ ਵਿੱਚ ਦਾਦੀ ਦੀਆਂ ਦਵਾਈਆਂ ਦੀ ਲਿਸਟ ਹੈ ਅਤੇ ਨਜ਼ਰਾਂ ਮੋਬਾਈਲ ਤੇ ਟਿਕੀਆਂ ਹਨ। ਅਚਾਨਕ ਗਲਿਆਰਿਆਂ ਦੇ ਵਿੱਚ ਇੱਕ ਔਰਤ ਦੀ ਆਵਾਜ਼ ਨੇ ਜਿਵੇਂ ਪੂਰਾ ਮਾਹੌਲ ਹੀ ਬਦਲ ਦਿੱਤਾ। ਇਹ ਆਵਾਜ਼ ਕੰਬਦੀ ਹੋਈ, ਘਬਰਾਈ ਹੋਈ ਅਤੇ ਬੇਚੈਨ ਸੀ। ਪਲੀਜ਼ ਡਾਕਟਰ, ਮੇਰੀ ਤਬੀਅਤ ਬਹੁਤ ਹੀ ਖਰਾਬ ਹੋ ਰਹੀ ਹੈ। ਮੇਰਾ ਬੱਚਾ ਸ਼ਾਇਦ ਵਕਤ ਤੋਂ ਪਹਿਲਾਂ ਆ ਰਿਹਾ ਹੈ। ਉਸ ਦੇ ਸਾਹਮਣੇ ਥੋੜੀ ਦੂਰ ਤੇ ਇੱਕ ਨਰਸ ਖੜੀ ਸੀ। ਨਰਸ ਨੇ ਬੜੇ ਕੌੜੇ ਲਹਿਜੇ ਦੇ ਵਿੱਚ ਕਿਹਾ, ਉਹ ਮੈਡਮ, ਇੱਥੇ ਸਿਰਫ ਜਾਇਜ਼ ਬੱਚਿਆਂ ਦਾ ਇਲਾਜ ਹੁੰਦਾ ਹੈ। ਉਹ ਤੂੰ ਆਪਣਾ ਨਜਾਇਜ਼ ਬੱਚਾ ਲੈ ਕੇ ਇੱਥੇ ਘੁੰਮ ਰਹੀ ਹੈ। ਜਾ ਆਪਣੇ ਘਰ ਵਾਲੇ ਨੂੰ ਲੈ ਕੇ ਆ, ਫਿਰ ਹੀ ਇਸ ਦਾ ਇਲਾਜ ਹੋਵੇਗਾ। ਤੂੰ ਕੀ ਜਾਣਦੀ ਹੈ, ਇੱਥੇ ਐਵੇਂ ਮੂੰਹ ਚੱਕ ਕੇ ਆ ਜਾਵੇਂਗੀ? ਅਸੀਂ ਇੱਥੇ ਇੰਨੇ ਵੱਡੇ ਹਸਪਤਾਲ ਦੇ ਵਿੱਚ ਤੇਰਾ ਐਵੇਂ ਹੀ ਇਲਾਜ ਕਰ ਦੇਵਾਂਗੇ, ਐ ਨਹੀਂ ਹੁੰਦਾ। ਨਵਰਾਜ ਨੇ ਚੌਂਕ ਕੇ ਦੇਖਿਆ, ਇੱਕ ਕੁੜੀ ਹੱਥ ਜੋੜੇ ਅੱਖਾਂ ਤੋਂ ਵਹਿੰਦੇ ਹੰਝੂਆਂ ਨਾਲ ਕੰਬ ਰਹੀ ਹੈ। ਉਸ ਤੋਂ ਖੜਾ ਵੀ ਨਹੀਂ ਹੋਇਆ ਜਾ ਰਿਹਾ ਅਤੇ ਉਹ ਰੋਂਦੇ ਹੋਏ ਬੋਲੀ, ਇਹ ਬੱਚਾ ਨਜਾਇਜ਼ ਨਹੀਂ ਹੈ, ਉਹ ਮੇਰਾ ਘਰ ਵਾਲਾ ਹੈ, ਮੇਰਾ ਵਿਆਹ ਵੀ ਹੋਇਆ ਹੈ ਅਤੇ ਉਹ ਮੇਰੇ ਨਾਲ ਨਹੀਂ ਹੈ, ਮੈਂ ਇਕੱਲੀ ਹਾਂ, ਪਰ ਇਹ ਬੱਚਾ ਜਾਇਜ਼ ਹੈ। ਪਲੀਜ਼, ਮੈਨੂੰ ਬਹੁਤ ਤਕਲੀਫ ਹੋ ਰਹੀ ਹੈ। ਉਸ ਦੀਆਂ ਅੱਖਾਂ ਦੇ ਵਿੱਚ ਹੁਣ ਹੌਲੀ ਹੌਲੀ ਬੇਹੋਸ਼ੀ ਛਾ ਰਹੀ ਹੈ, ਅੱਖਾਂ ਬੰਦ ਹੋਣ ਜਾ ਰਹੀਆਂ ਹਨ। ਨਵਰਾਜ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਕੁਝ ਪਲ ਤੱਕ ਉਹ ਆਪਣੀ ਜਗ੍ਹਾ ਤੋਂ ਹਿੱਲ ਨਹੀਂ ਪਾਇਆ। ਫਿਰ ਜਿਵੇਂ ਕਿਸੇ ਅਣਜਾਣ ਡੋਰ ਨੇ ਉਸ ਨੂੰ ਆਪਣੀ ਤਰਫ ਖਿੱਚਿਆ, ਉਸਨੇ ਆਪਣੇ ਕਦਮ ਥੋੜੇ ਉਸ ਤਰਫ ਵਧਾਏ ਅਤੇ ਜਿਵੇਂ ਹੀ ਉਸਨੇ ਕੁੜੀ ਦਾ ਚਿਹਰਾ ਗੌਰ ਨਾਲ ਦੇਖਿਆ ਨਾ, ਉਸਦੇ ਸਾਹ ਸੁੱਕ ਗਏ। ਦਿਲ ਇੱਕ ਪਲ ਨੂੰ ਜਿਵੇਂ ਧੜਕਣਾ ਹੀ ਭੁੱਲ ਗਿਆ ਹੋਵੇ। ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਕੁੜੀ ਉਹੀ ਸੀ ਜਿਸ ਨਾਲ ਉਸਨੇ ਛੇ ਮਹੀਨੇ ਪਹਿਲਾਂ ਲਾਵਾਂ ਲਈਆਂ ਸਨ, ਹਰਮਨਪ੍ਰੀਤ ਕੌਰ। ਉਸ ਦੀਆਂ ਅੱਖਾਂ ਦੇ ਵਿੱਚ ਹੈਰਾਨੀ, ਦਰਦ ਅਤੇ ਅਵਿਸ਼ਵਾਸ ਸੀ। ਹਰਮਨਪ੍ਰੀਤ ਹਸਪਤਾਲ ਦੇ ਗਲਿਆਰਿਆਂ ਦੇ ਵਿੱਚ ਦਰਦ ਨਾਲ ਪੇਟ ਤੇ ਹੱਥ ਰੱਖੇ ਤੜਫ ਰਹੀ ਹੈ। ਦਰਦ ਹੋਰ ਵਧ ਰਿਹਾ ਹੈ। ਉਸ ਦੇ ਚਿਹਰੇ ਦਾ ਪੀਲਾਪਨ, ਅੱਖਾਂ ਦੇ ਚਾਰੇ ਪਾਸੇ ਕਾਲੇ ਘੇਰੇ। ਨਵਰਾਜ ਦਾ ਦਿਲ ਫਟਣ ਲੱਗਾ। ਨਰਸ ਦੇ ਬੋਲ ਅਜੇ ਖਤਮ ਵੀ ਨਹੀਂ ਹੋਏ ਸਨ ਕਿ ਹਸਨਪ੍ਰੀਤ ਦੇ ਸਰੀਰ ਦੇ ਵਿੱਚ ਇੱਕ ਜ਼ਬਰਦਸਤ ਦਰਦ ਉੱਠਿਆ। ਉਸ ਦੀ ਚੀਕ ਹਵਾ ਦੇ ਵਿੱਚ ਗੂੰਜੀ ਅਤੇ ਉਹ ਦੀਵਾਰ ਦਾ ਸਹਾਰਾ ਲੈਂਦੇ ਹੋਏ ਪੇਟ ਤੇ ਹੱਥ ਰੱਖ ਕੇ ਹੇਠਾਂ ਬੈਠ ਗਈ। ਹੋਠ ਸਫੇਦ ਪੈ ਗਏ ਸਨ ਅਤੇ ਅੱਖਾਂ ਦੇ ਵਿੱਚ ਜ਼ਬਰਦਸਤ ਦਰਦ ਦੇ ਆਸਾਰ ਝਲਕ ਰਹੇ ਸਨ। ਨਰਸ ਵੀ ਬੁਰੀ ਤਰ੍ਹਾਂ ਘਬਰਾ ਗਈ ਸੀ। ਨਵਰਾਜ ਜਿਵੇਂ ਕਿਸੇ ਗਹਿਰੇ ਸੁਪਨੇ ਤੋਂ ਜਾਗਿਆ ਹੋਵੇ, ਇੱਕਦਮ ਹੋਸ਼ ਦੇ ਵਿੱਚ ਆਇਆ।
ਹਸਨਪ੍ਰੀਤ! ਉਹ ਘਬਰਾ ਕੇ ਉਸ ਦੀ ਤਰਫ ਲਪਕਿਆ, ਉਸ ਨੂੰ ਸਹਾਰਾ ਦਿੰਦਾ ਹੈ। ਉਸ ਤੋਂ ਪਹਿਲਾਂ ਹੀ ਹਸਨਪ੍ਰੀਤ ਦੀਆਂ ਅੱਖਾਂ ਬੰਦ ਹੋ ਗਈਆਂ ਸਨ, ਸਰੀਰ ਢਿੱਲਾ ਪੈ ਗਿਆ ਅਤੇ ਉਹ ਬੇਹੋਸ਼ ਹੋ ਗਈ ਸੀ। ਨਵਰਾਜ ਦਾ ਦਿਲ ਦਹਿਲ ਗਿਆ। ਅਗਲੇ ਹੀ ਪਲ ਉਸਨੇ ਉਸ ਨੂੰ ਆਪਣੀਆਂ ਬਾਹਾਂ ਦੇ ਵਿੱਚ ਚੁੱਕ ਲਿਆ। ਉਸਨੇ ਗਰਦਨ ਘੁਮਾ ਕੇ ਨਰਸ ਨੂੰ ਦੇਖਿਆ ਅਤੇ ਜ਼ੋਰ ਨਾਲ ਚੀਕਿਆ, "ਉਹ ਜਾ, ਫੌਰਨ ਕਿਸੇ ਲੇਡੀ ਡਾਕਟਰ ਨੂੰ ਬੁਲਾ ਕੇ ਲੈ ਕੇ ਆਓ, ਵਰਨਾ ਮੈਂ ਤੁਹਾਡਾ ਹਸਪਤਾਲ ਬੰਦ ਕਰ ਦਿਆਂਗਾ। ਇੱਕ ਕੁੜੀ ਤੁਹਾਡੇ ਸਾਹਮਣੇ ਤੜਪ ਰਹੀ ਹੈ ਅਤੇ ਤੁਸੀਂ ਫਿਰ ਵੀ ਸਿਰਫ ਸਵਾਲ ਕਰ ਰਹੇ ਹੋ।" ਨਰਸ ਸਹਿਮ ਗਈ ਅਤੇ ਲੇਡੀ ਡਾਕਟਰ ਨੂੰ ਬੁਲਾਉਣ ਲਈ ਦੌੜ ਗਈ। ਨਵਰਾਜ ਨੇ ਹਸਨਪ੍ਰੀਤ ਨੂੰ ਬਾਹਾਂ ਦੇ ਵਿੱਚ ਮਜ਼ਬੂਤੀ ਨਾਲ ਸੰਭਾਲ ਕੇ ਐਮਰਜੈਂਸੀ ਵਾਰਡ ਦੀ ਤਰਫ ਦੌੜ ਲਗਾਈ। ਉਹ ਕਿਸੇ ਵੀ ਕੀਮਤ ਤੇ ਉਸ ਦੀ ਸਿਹਤ ਨਾਲ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦਾ ਸੀ। ਐਮਰਜੈਂਸੀ ਵਾਰਡ ਦੇ ਅੰਦਰ ਪਹੁੰਚ ਕੇ ਉਸਨੇ ਫੌਰਨ ਇੱਕ ਖਾਲੀ ਬੈੱਡ ਤੇ ਹਸਨਪ੍ਰੀਤ ਨੂੰ ਲਟਾਇਆ। ਉਸੇ ਵਕਤ ਇੱਕ ਲੇਡੀ ਡਾਕਟਰ ਹਰਨੂਰ ਕੌਰ ਤੇਜ਼ੀ ਨਾਲ ਅੰਦਰ ਦਾਖਲ ਹੋਈ। "ਸਰ, ਪਲੀਜ਼ ਬਾਹਰ ਜਾਓ, ਅਸੀਂ ਇਲਾਜ ਸ਼ੁਰੂ ਕਰ ਰਹੇ ਹਾਂ।" ਨਵਰਾਜ ਨੇ ਬਿਲਕੁਲ ਸਰਾਸਰ ਇਨਕਾਰ ਕਰ ਦਿੱਤਾ। "ਉਹ ਮੈਂ ਕਿਤੇ ਨਹੀਂ ਜਾ ਰਿਹਾ, ਤੁਸੀਂ ਇਲਾਜ ਸ਼ੁਰੂ ਕਰੋ ਅਤੇ ਧਿਆਨ ਰਹੇ, ਜੇ ਮੇਰੀ ਪਤਨੀ ਨੂੰ ਕੁਝ ਹੋਇਆ ਜਾਂ ਮੇਰੇ ਬੱਚੇ ਨੂੰ ਖਰੋਂਚ ਤੱਕ ਆਈ ਨਾ, ਤੁਹਾਡੇ ਪੂਰੇ ਹਸਪਤਾਲ ਨੂੰ ਤਾਲਾ ਲਗਾ ਦਿਆਂਗਾ।" ਡਾਕਟਰ ਹਰਨੂਰ ਕੌਰ ਨੇ ਹਸਨਪ੍ਰੀਤ ਦੀ ਹਾਲਾਤ ਨੂੰ ਦੇਖ ਕੇ ਵਕਤ ਖਰਾਬ ਕੀਤੇ ਬਿਨਾਂ ਇਲਾਜ ਸ਼ੁਰੂ ਕਰ ਦਿੱਤਾ। ਨਵਰਾਜ ਵਾਰਡ ਦੇ ਇੱਕ ਕੋਨੇ ਦੇ ਵਿੱਚ ਖੜਾ ਮੁੱਠੀ ਭਿੰਨ ਕੇ ਸਾਹ ਰੋਕੇ ਹੋਏ ਸੀ। ਉਹ ਇੱਥੇ ਆਪਣੀ ਦਾਦੀ ਲਈ ਆਇਆ ਸੀ, ਮਗਰ ਉਸ ਨੂੰ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਇੱਥੇ ਆ ਕੇ ਉਹ ਛੇ ਮਹੀਨੇ ਪਿੱਛੇ ਚਲਾ ਜਾਵੇਗਾ। ਅਮਰੀਕਾ ਜਾ ਕੇ ਉਹ ਹਸਨਪ੍ਰੀਤ ਨੂੰ ਬਿਲਕੁਲ ਪੂਰੀ ਤਰ੍ਹਾਂ ਭੁੱਲ ਚੁੱਕਿਆ ਸੀ ਵੀ ਉਸ ਦੀ ਵੀ ਕੋਈ ਪਤਨੀ ਹੈ, ਜਿਸ ਦੇ ਨਾਲ ਉਸਨੇ ਵਿਆਹ ਕਰਵਾਇਆ ਅਤੇ ਸਿਰਫ ਕੁਝ ਰਾਤਾਂ ਬਿਤਾ ਕੇ ਇੱਥੋਂ ਅਮਰੀਕਾ ਚਲਾ ਗਿਆ ਸੀ। ਉਹ ਤਾਂ ਇਹ ਸੋਚਦਾ ਸੀ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਪਤਨੀ ਹਸਨਪ੍ਰੀਤ ਦੇ ਨਾਂ ਦੀ ਨਹੀਂ ਹੈ। ਉਹ ਬਿਲਕੁਲ ਉਸ ਤੋਂ ਅਣਜਾਣ ਸੀ, ਲੇਕਿਨ ਇੱਥੇ ਆ ਕੇ ਜੋ ਉਸਨੇ ਮਹਿਸੂਸ ਕੀਤਾ, ਉਹ ਉਸ ਦੀ ਜ਼ਿੰਦਗੀ ਬਦਲ ਦੇਣ ਵਾਲੀ ਸੀ। ਕੁਝ ਦੇਰ ਬਾਅਦ ਡਾਕਟਰ ਹਰਨੂਰ ਕੌਰ ਬਾਹਰ ਆਈ। ਨਵਰਾਜ ਤੇਜ਼ੀ ਨਾਲ ਉਹਨਾਂ ਦੇ ਕੋਲ ਗਿਆ। "ਕੈਸੀ ਹੈ ਤਬੀਅਤ ਇਹਨਾਂ ਦੀ, ਕੀ ਹੋਇਆ?" ਡਾਕਟਰ ਨੇ ਜਵਾਬ ਦਿੱਤਾ, "ਬੱਚਾ ਅਜੇ ਨਹੀਂ ਆ ਰਿਹਾ, ਮਗਰ ਇਹਨਾਂ ਦੇ ਹਾਲਾਤ ਬਹੁਤ ਖਰਾਬ ਹਨ। ਪੂਰੀ ਦਵਾਈ ਅਤੇ ਖਾਣਾ ਨਾ ਮਿਲਣ ਦੀ ਵਜ੍ਹਾ ਨਾਲ ਸਰੀਰ ਬੜਾ ਕਮਜ਼ੋਰ ਹੋ ਚੁੱਕਿਆ ਹੈ।" ਨਵਰਾਜ ਦੀਆਂ ਅੱਖਾਂ ਦੇ ਵਿੱਚ ਤੜਪ ਉੱਭਰੀ, ਕੀ ਕੋਈ ਖਤਰਾ ਤਾਂ ਨਹੀਂ? ਬੱਚਾ ਅਤੇ ਮਾਂ ਦੋਵੇਂ ਠੀਕ ਹਨ ਨਾ? ਫਿਲਹਾਲ ਇਹਨਾਂ ਦੀ ਹਾਲਤ ਬਹੁਤ ਬਿਹਤਰ ਹੈ, ਪਰ ਇਹਨਾਂ ਦੀ ਪ੍ਰੈਗਨੈਂਸੀ ਦੇ ਵਿੱਚ ਰਿਸਕ ਬਹੁਤ ਹੈ ਅਤੇ ਜੇਕਰ ਮਾਨਸਿਕ ਦਬਾਅ ਜਾਂ ਸਰੀਰਕ ਤਕਲੀਫ ਵਧੀ ਤਾਂ ਬੱਚਾ ਜ਼ਾਇਆ ਹੋ ਸਕਦਾ ਹੈ, ਜਿਸ ਵਿੱਚ ਮਾਂ ਦੀ ਜ਼ਿੰਦਗੀ ਵੀ ਮੁਸ਼ਕਲ ਵਿੱਚ ਆ ਸਕਦੀ ਹੈ। ਉਹ ਇੱਕ ਪਲ ਦੇ ਲਈ ਰੁਕੀ, ਫਿਰ ਗੰਭੀਰਤਾ ਨਾਲ ਪੁੱਛਿਆ, "ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?" ਨਵਰਾਜ ਨੇ ਨਜ਼ਰਾਂ ਝੁਕਾਈਆਂ ਅਤੇ ਹੌਲੀ ਜਿਹੀ ਬੋਲਿਆ, "ਮੈਂ ਕਿਹਾ ਤਾਂ ਇਹ ਮੇਰੀ ਪਤਨੀ ਹੈ, ਪਤੀ ਹੈ ਮੈਂ ਇਹਨਾਂ ਦਾ।" ਡਾਕਟਰ ਹਰਨੂਰ ਕੌਰ ਨੇ ਗਹਿਰੀ ਸਾਹ ਲਈ। "ਫਿਰ ਤਾਂ ਪਲੀਜ਼ ਇਹਨਾਂ ਦਾ ਬਹੁਤ ਖਿਆਲ ਰੱਖੋ, ਅਜੇ ਇਹ ਬਹੁਤ ਕਮਜ਼ੋਰ ਹੈ। ਇਹਨਾਂ ਦੇ ਹਾਲਾਤ ਅਜਿਹੇ ਨਹੀਂ ਹੈ ਵੀ ਤਣਾਅ ਜਾਂ ਕੋਈ ਹੋਰ ਸਦਮਾ ਬਰਦਾਸ਼ਤ ਕਰ ਸਕੇ ਅਤੇ ਜੇ ਇਹਨਾਂ ਨੂੰ ਤਣਾਅ ਜਾਂ ਸਦਮਾ ਮਿਲਿਆ ਤਾਂ ਯਾਦ ਰੱਖੋ, ਤੁਸੀਂ ਆਪਣੀ ਪਤਨੀ ਅਤੇ ਬੱਚਾ ਦੋਵਾਂ ਨੂੰ ਗਵਾ ਦਿਓਗੇ। ਨਵਰਾਜ ਖਾਮੋਸ਼ ਹੋ ਗਿਆ। ਦਿਲ ਵਿੱਚ ਜਿਵੇਂ ਤੂਫਾਨ ਮਚਿਆ ਹੋਵੇ। ਆਪਣੇ ਹੀ ਕੀਤੇ ਗੁਨਾਹਾਂ ਦਾ ਬੋਝ ਉਸਦੇ ਮੋਢਿਆਂ ਤੇ ਸੀ।
ਦੋ ਘੰਟੇ ਗੁਜ਼ਰ ਚੁੱਕੇ ਸਨ। ਨਵਰਾਜ ਦੇ ਕਦਮ ਹੌਲੀ-ਹੌਲੀ ਉਸ ਕਮਰੇ ਦੀ ਤਰਫ ਵਧੇ ਜਿੱਥੇ ਹਸਨਪ੍ਰੀਤ ਨੂੰ ਸ਼ਿਫਟ ਕੀਤਾ ਗਿਆ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਉਹ ਅੰਦਰ ਜਾਵੇ ਜਾਂ ਨਹੀਂ। ਜਦੋਂ ਉਹ ਅੰਦਰ ਦਾਖਲ ਹੋਇਆ ਨਾ, ਤਾਂ ਕਮਰੇ ਵਿੱਚ ਗਹਿਰੀ ਥਕਾਵਟ ਅਤੇ ਖਾਮੋਸ਼ੀ ਛਾਈ ਸੀ। ਬਿਸਤਰੇ ਤੇ ਹਸਨਪ੍ਰੀਤ ਬੇਜਾਨ ਜਿਹੀ ਹਾਲਤ ਵਿੱਚ ਲੇਟੀ ਸੀ। ਚਿਹਰਾ ਪੀਲਾ, ਅੱਖਾਂ ਦੇ ਹੇਠਾਂ ਕਾਲੇ ਘੇਰੇ, ਹੋਠਾਂ ਤੇ ਸੁੱਕਾਪਣ ਅਤੇ ਪੇਟ ਉੱਭਰਿਆ ਹੋਇਆ ਸੀ। ਨਵਰਾਜ ਹੌਲੀ-ਹੌਲੀ ਉਸ ਦੇ ਕਰੀਬ ਆਇਆ। ਹੱਥ ਵਿੱਚ ਅਜੀਬ ਜਿਹੀ ਥਰਥਰਾਹਟ ਸੀ, ਫਿਰ ਵੀ ਉਹ ਕੰਬਦਾ ਹੋਇਆ ਹੱਥ ਅੱਗੇ ਵਧਾ ਕੇ ਉਸ ਦੇ ਪੇਟ ਤੇ ਰੱਖ ਚੁੱਕਾ ਸੀ। ਆਪਣੇ ਬੱਚੇ ਨੂੰ ਮਹਿਸੂਸ ਕਰਕੇ ਉਹ ਪਲ ਭਰ ਦੇ ਲਈ ਬਿਲਕੁਲ ਸ਼ਾਂਤ ਹੋ ਗਿਆ ਸੀ। ਹੱਥਾਂ ਦੀ ਆਹਟ ਨਾਲ ਹਸਨਪ੍ਰੀਤ ਨੇ ਹੌਲੀ ਜਿਹੀ ਅੱਖਾਂ ਖੋਲ੍ਹੀਆਂ, ਰੋਸ਼ਨੀ ਦੀ ਚੁਭਨ ਨਾਲ ਪਲਕਾਂ ਝਪਕੀਆਂ, ਫਿਰ ਸਾਹਮਣੇ ਖੜੇ ਆਦਮੀ ਨੂੰ ਦੇਖ ਕੇ ਇੱਕ ਪਲ ਹੀ ਨਜ਼ਰਾਂ ਥੰਮ ਗਈਆਂ। ਉਹ ਚੌਂਕ ਗਈ। ਤੁਸੀਂ ਤੁਸੀਂ ਹਕੀਕਤ ਵਿੱਚ ਮੇਰੇ ਸਾਹਮਣੇ ਹੋ? ਉਸ ਦਾ ਲਹਿਜਾ ਲੜਖੜਾ ਰਿਹਾ ਸੀ। ਨਵਰਾਜ ਨੇ ਗਹਿਰਾ ਸਾਹ ਲਿਆ ਅਤੇ ਹੌਲੀ ਜਿਹੀ ਬੋਲਿਆ, ਮੈਂ ਹਾਂ ਨਵਰਾਜ। ਉਹ ਖਾਮੋਸ਼ ਰਹੀ। ਨਵਰਾਜ ਦੀ ਆਵਾਜ਼ ਥੋੜੀ ਕੌੜੀ ਹੋ ਚੁੱਕੀ ਸੀ। ਇਹ ਕੀ ਹਾਲ ਬਣਾ ਲਿਆ ਹੈ ਤੁਸੀਂ? ਜੇ ਗਰਭਵਤੀ ਸੀ ਤਾਂ ਘੱਟੋ ਘੱਟ ਆਪਣੀ ਦੇਖਭਾਲ ਤਾਂ ਕਰ ਸਕਦੀ ਸੀ। ਹਸਨਪ੍ਰੀਤ ਦੀਆਂ ਅੱਖਾਂ ਇੱਕ ਪਲ ਨੂੰ ਭਰ ਆਈਆਂ। ਉਹ ਕੁਝ ਬੋਲਣਾ ਚਾਹੁੰਦੀ ਸੀ, ਪਰ ਆਵਾਜ਼ ਹਲਕ ਵਿੱਚ ਅਟਕ ਗਈ। ਨਵਰਾਜ ਨੇ ਇੱਕ ਪਲ ਹੀ ਨਜ਼ਰਾਂ ਚੁਰਾਈਆਂ। ਉਹ ਜਾਣਦਾ ਸੀ ਕਿ ਹਸਨਪ੍ਰੀਤ ਦੀ ਇਸ ਹਾਲਾਤ ਦੇ ਵਿੱਚ ਸਿਰਫ ਉਸ ਦੀ ਲਾਪਰਵਾਹੀ ਦਾ ਨਤੀਜਾ ਨਹੀਂ, ਬਲਕਿ ਉਸ ਤੇ ਛੱਡੇ ਗਏ ਜ਼ਖਮਾਂ ਦਾ ਵੀ ਨਤੀਜਾ ਹੈ। ਹਸਨਪ੍ਰੀਤ ਨੇ ਹੌਲੀ ਜਿਹੀ ਅੱਖਾਂ ਖੋਲ੍ਹ ਕੇ ਖੁਦ ਗੱਲ ਕਰਨੀ ਸ਼ੁਰੂ ਕੀਤੀ। ਇਹ ਸਭ ਤੁਹਾਡੀ ਹੀ ਮਿਹਰਬਾਨੀ ਹੈ। ਉਸ ਦੀ ਆਵਾਜ਼ ਭਾਰੀ ਸੀ, ਜ਼ਖਮਾਂ ਨਾਲ ਬੋਝਲ। ਤੁਸੀਂ ਹੀ ਤਾਂ ਸੀ ਜੋ ਮੈਨੂੰ ਇਸ ਹਾਲਾਤ ਦੇ ਵਿੱਚ ਛੱਡ ਕੇ ਗਏ ਸੀ। ਅੱਜ ਛੇ ਮਹੀਨੇ ਬਾਅਦ ਮੇਰੀਆਂ ਅੱਖਾਂ ਦੇ ਸਾਹਮਣੇ ਖੜੇ ਹੋ। ਮੈਂ ਤੁਹਾਨੂੰ ਕਹਿੰਦੀ ਰਹੀ, ਪਰ ਤੁਸੀਂ ਇੱਕ ਵਾਰ ਵੀ ਮੇਰੀ ਗੱਲ ਨਹੀਂ ਸੁਣੀ। ਨਵਰਾਜ ਕੁਝ ਬੋਲਣ ਹੀ ਵਾਲਾ ਸੀ, ਉਹ ਕੌੜੇ ਲਹਿਜੇ ਵਿੱਚ ਅੱਗੇ ਬੋਲੀ, ਤੁਸੀਂ ਮੈਨੂੰ ਉੱਥੇ ਹੀ ਦਰਵਾਜ਼ੇ ਤੇ ਛੱਡ ਦਿੱਤਾ ਅਤੇ ਹੁਣ ਪੁੱਛ ਰਹੇ ਹੋ ਕਿ ਮੈਂ ਆਪਣਾ ਖਿਆਲ ਕਿਉਂ ਨਹੀਂ ਰੱਖ ਪਾਈ? ਨਵਰਾਜ ਦਾ ਲਹਿਜਾ ਥੋੜਾ ਤੇਜ਼ ਹੋ ਗਿਆ। ਕੀ ਮਤਲਬ? ਤੁਸੀਂ ਇਹਨਾਂ ਛੇ ਮਹੀਨਿਆਂ ਦੇ ਵਿੱਚ ਕਿੱਥੇ ਰਹੇ ਹੋ? ਤੁਹਾਡੇ ਘਰ ਵਾਲਿਆਂ ਨੇ ਤੁਹਾਨੂੰ ਰੱਖਿਆ ਕਿਉਂ ਨਹੀਂ? ਹਸਨਪ੍ਰੀਤ ਨੇ ਜਵਾਬ ਦਿੱਤਾ, ਜਿਸ ਵਕਤ ਤੁਸੀਂ ਮੈਨੂੰ ਦਰਵਾਜ਼ੇ ਤੇ ਛੱਡ ਗਏ ਸੀ, ਉਸੇ ਵਕਤ ਮੇਰੇ ਪਿਤਾ ਜੀ ਨੇ ਦਰਵਾਜ਼ਾ ਖੋਲ੍ਹਿਆ, ਉਹਨਾਂ ਨੇ ਮੈਨੂੰ ਬਾਹਰ ਕੱਢ ਦਿੱਤਾ। ਮੈਂ ਫਿਰ ਤੁਹਾਡੇ ਘਰ ਗਈ, ਪਰ ਕਿਸੇ ਨੇ ਮੇਰੀ ਇੱਕ ਗੱਲ ਨਾ ਸੁਣੀ। ਨਵਰਾਜ ਖਾਮੋਸ਼ ਹੋ ਗਿਆ। ਹਸਨਪ੍ਰੀਤ ਅੱਗੇ ਬੋਲੀ, ਇਹਨਾਂ ਪੰਜ ਮਹੀਨਿਆਂ ਦੇ ਵਿੱਚ ਮੈਂ ਇੱਕ ਛੋਟੇ ਜਿਹੇ ਹੋਟਲ ਦੇ ਵਿੱਚ ਵੇਟਰ ਤੱਕ ਦੀ ਨੌਕਰੀ ਕੀਤੀ, ਪਰ ਹੁਣ ਮੇਰੇ ਕੋਲ ਇੰਨੇ ਸਾਧਨ ਵੀ ਨਹੀਂ ਹਨ ਪਰ ਹੁਣ ਮੇਰੇ ਕੋਲ ਇੰਨੇ ਸਾਧਨ ਵੀ ਪਰ ਹੁਣ ਮੇਰੇ ਕੋਲ ਇੰਨੇ ਸਾਧਨ ਵੀ ਨਹੀਂ ਹਨ ਕਿ ਮੈਂ ਆਪਣਾ ਇਲਾਜ ਕਰਵਾ ਸਕਾਂ। ਨਵਰਾਜ ਦੀ ਖਾਮੋਸ਼ੀ ਕੁਝ ਪਲ ਹੋਰ ਰਹੀ, ਫਿਰ ਅਚਾਨਕ ਉਹ ਠੰਡੇ ਲਹਿਜੇ ਵਿੱਚ ਬੋਲਿਆ, ਇਹ ਬੱਚਾ ਮੇਰਾ ਹੀ ਹੈ ਨਾ? ਹਸਨਪ੍ਰੀਤ ਜਿਵੇਂ ਸਦਮੇ ਨਾਲ ਭਰ ਗਈ, ਅੱਖਾਂ ਦੇ ਵਿੱਚ ਜ਼ਹਿਰ ਘੁਲ ਗਿਆ। ਨਵਰਾਜ, ਤੁਸੀਂ ਕਿੰਨੇ ਘਟੀਆ ਇਨਸਾਨ ਹੋ। ਇਹ ਤਾਂ ਮੈਂ ਉਸ ਰਾਤ ਨੂੰ ਹੀ ਜਾਣ ਗਈ ਸੀ, ਮਗਰ ਤੁਹਾਡੀ ਇਹ ਗੱਲ ਸ਼ਰਮ ਨਾਲ ਡੁੱਬ ਮਰਨਾ ਚਾਹੀਦਾ ਹੈ। ਉਸ ਦੀਆਂ ਅੱਖਾਂ ਤੋਂ ਹੰਝੂ ਵਹਿ ਰਹੇ ਸਨ। ਰੱਬ ਦੇ ਲਈ ਆਇੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆਉਣਾ। ਮੈਂ ਇਸ ਦੁਨੀਆ ਤੋਂ ਚਲੀ ਜਾਵਾਂ, ਪਰ ਤੁਹਾਨੂੰ ਦੁਬਾਰਾ ਕਦੇ ਨਹੀਂ ਦੇਖਣਾ ਚਾਹੁੰਦੀ। ਚਲੇ ਜਾਓ ਇੱਥੋਂ। ਇਹ ਕਹਿੰਦੇ ਹੀ ਉਸਨੇ ਗੁੱਸੇ ਅਤੇ ਬੇਬਸੀ ਨਾਲ ਹੱਥ ਵਧਾਇਆ ਅਤੇ ਆਪਣੀ ਡ੍ਰਿਪ ਖਿੱਚਣ ਲੱਗੀ। ਨਵਰਾਜ ਅੱਗੇ ਵਧਿਆ। ਕੋਈ ਜ਼ਰੂਰਤ ਨਹੀਂ ਹੈ ਅਜਿਹੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਨ ਦੀ। ਮੈਨੂੰ ਵੀ ਹੁਣ ਤੁਹਾਡੇ ਨਾਲ ਕੋਈ ਸੰਪਰਕ ਨਹੀਂ ਰੱਖਣਾ। ਨਾ ਜਾਣੇ ਕਿਸ ਦਾ ਬੱਚਾ ਮੇਰੇ ਸਿਰ ਥੋਪਣ ਦੀ ਕੋਸ਼ਿਸ਼ ਕਰ ਰਹੀ ਹੈ। ਹਸਨਪ੍ਰੀਤ ਬਿਲਕੁਲ ਸੁੰਨ ਹੋ ਗਈ। ਨਵਰਾਜ ਇੱਕ ਪਲ ਹੀ ਰੁਕਿਆ, ਫਿਰ ਬਿਨਾਂ ਮੁੜ ਕੇ ਦੇਖੇ ਕਮਰੇ ਤੋਂ ਬਾਹਰ ਨਿਕਲ ਗਿਆ। ਕਦਮਾਂ ਦੀ ਆਹਟ ਹੌਲੀ-ਹੌਲੀ ਦੂਰ ਹੁੰਦੀ ਚਲੀ ਗਈ। ਹਸਨਪ੍ਰੀਤ ਦੀਆਂ ਅੱਖਾਂ ਦੇ ਵਿੱਚ ਬੇਆਸ ਹੰਝੂ ਠਹਿਰੇ ਸਨ। ਬੀਬੀ ਜੀਵਨ ਕੌਰ, ਨਵਰਾਜ ਦੀ ਦਾਦੀ, ਉਸ ਦਾ ਵਾਰਡ ਅੱਧੇ ਹਨੇਰੇ ਵਿੱਚ ਡੁੱਬਿਆ ਸੀ। ਨਵਰਾਜ ਕੁਰਸੀ ਤੇ ਬੈਠਾ ਦਾਦੀ ਦੇ ਕੋਲ ਖਾਮੋਸ਼ੀ ਨਾਲ ਨਜ਼ਰਾਂ ਝੁਕਾਈ ਖੜਾ ਸੀ। ਬੀਬੀ ਜੀਵਨ ਕੌਰ ਨੇ ਹੌਲੀ ਜਿਹੀ ਅੱਖਾਂ ਖੋਲੀਆਂ ਅਤੇ ਧੁੰਦਲੀਆਂ ਨਜ਼ਰਾਂ ਨਾਲ ਉਸ ਨੂੰ ਦੇਖਿਆ। ਆ ਗਿਆ, ਬੜੀ ਜਲਦੀ ਖਿਆਲ ਆਇਆ ਆਪਣੀ ਦਾਦੀ ਦਾ? ਉਹਨਾਂ ਨੇ ਸ਼ਿਕਾਇਤੀ ਲਹਿਜੇ ਵਿੱਚ ਪੁੱਛਿਆ। ਨਵਰਾਜ ਨੇ ਨਜ਼ਰਾਂ ਝੁਕਾ ਲਈਆਂ, ਉਹ ਕੁਝ ਵੀ ਬੋਲ ਨਹੀਂ ਪਾ ਰਿਹਾ ਸੀ। ਬੀਬੀ ਜੀਵਨ ਕੌਰ ਅੱਗੇ ਬੋਲੀ, ਤੂੰ ਮੈਨੂੰ ਛੱਡ ਕੇ ਅਮਰੀਕਾ ਚਲਾ ਗਿਆ, ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ। ਨਵਰਾਜ ਨੇ ਜਵਾਬ ਦਿੱਤਾ, ਬਸ ਦਾਦੀ, ਇੱਕ ਛੋਟੀ ਜਿਹੀ ਦਿੱਕਤ ਹੋ ਗਈ ਸੀ, ਇੱਥੇ ਨਹੀਂ ਰਹਿ ਸਕਦਾ, ਇਸ ਲਈ ਜਾਣਾ ਪਿਆ। ਹੁਣ ਦੇਖੋ, ਤੁਹਾਡੇ ਇੱਕ ਫੋਨ ਤੋਂ ਵਾਪਸ ਆ ਗਿਆ ਨਾ। ਬੀਬੀ ਜੀਵਨ ਕੌਰ ਨੇ ਅੱਗੇ ਕਿਹਾ, ਝੂਠ ਨਾ ਬੋਲ ਨਵਰਾਜ, ਇੱਕ ਫੋਨ ਨਹੀਂ, ਕਿੰਨੇ ਫੋਨ ਕੀਤੇ ਮੈਂ, ਤੂੰ ਕੋਈ ਪਰਵਾਹ ਤੱਕ ਨਹੀਂ ਕੀਤੀ। ਹੁਣ ਜਦੋਂ ਤੈਨੂੰ ਲੱਗ ਰਿਹਾ ਹੈ ਵੀ ਤੇਰੀ ਦਾਦੀ ਖਤਮ ਹੋਣ ਵਾਲੀ ਹੈ, ਮੈਂ ਆਖਰੀ ਸਾਹ ਲੈ ਰਹੀ ਹਾਂ, ਬਸ ਇੱਥੇ ਗੋਂਗਲੂਆਂ ਦੀ ਮਿੱਟੀ ਨਾਲ ਪੁੱਠਾ ਗਿਆ ਹੈ। ਨਵਰਾਜ ਦਾ ਦਿਲ ਦੁੱਖ ਨਾਲ ਭਰ ਗਿਆ। ਉਸਨੇ ਉਹਨਾਂ ਦੇ ਮੱਥੇ ਨੂੰ ਨਰਮੀ ਨਾਲ ਚੁੰਮਿਆ ਅਤੇ ਬੋਲਿਆ, ਅਜਿਹਾ ਕੁਝ ਨਹੀਂ ਹੈ ਦਾਦੀ। ਬੀਬੀ ਜੀਵਨ ਕੌਰ ਨੇ ਇੱਕ ਲੰਬੀ ਸਾਹ ਲਈ ਅਤੇ ਨਰਮੀ ਨਾਲ ਬੋਲੀ, ਹੁਣ ਮੈਂ ਤੇਰਾ ਵਿਆਹ ਕਰ ਦੇਣਾ ਹੈ ਤਾਂ ਕਿ ਤੂੰ ਕਿਤੇ ਨਾ ਜਾਵੇਂ, ਆਪਣੀ ਘਰਵਾਲੀ ਦੇ ਨਾਲ ਰਹੇ। ਨਵਰਾਜ ਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਮੁਸਕਰਾਹਟ ਫਿੱਕੀ ਸੀ। ਅਚਾਨਕ ਉਸਦੇ ਦਿਮਾਗ ਦੇ ਵਿੱਚ ਹਸਨਪ੍ਰੀਤ ਦਾ ਰੋਂਦਾ ਹੋਇਆ ਚਿਹਰਾ ਆਇਆ। ਉਸਦੀ ਮੁਸਕਰਾਹਟ ਇੱਕ ਪਲ ਦੇ ਵਿੱਚ ਗਾਇਬ ਹੋ ਗਈ। ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਉਤਰਨ ਲੱਗੀ। ਉਹ ਕੁਝ ਪਲ ਦਾਦੀ ਦੇ ਕੋਲ ਬੈਠਾ ਰਿਹਾ, ਫਿਰ ਅਚਾਨਕ ਉੱਥੋਂ ਖੜਾ ਹੋਇਆ। ਤੁਸੀਂ ਥੋੜਾ ਆਰਾਮ ਕਰੋ ਦਾਦੀ, ਮੈਂ ਬਾਹਰੋਂ ਆਉਣਾ ਹਾਂ। ਨਵਰਾਜ ਨੇ ਹੌਲੀ ਹੌਲੀ ਕਦਮ ਬਾਹਰ ਵੱਲ ਵਧਾਏ, ਮਗਰ ਦਿਮਾਗ ਦੇ ਵਿੱਚ ਹਸਨਪ੍ਰੀਤ ਦੀ ਆਵਾਜ਼ ਗੂੰਜ ਰਹੀ ਸੀ, ਤੁਸੀਂ ਮੈਨੂੰ ਬਰਬਾਦ ਕਰ ਦਿੱਤਾ ਹੈ ਨਵਰਾਜ ਸਿੰਘ। ਉਸ ਨੂੰ ਪਤਾ ਵੀ ਨਹੀਂ ਸੀ ਵੀ ਉਹ ਝੂਠ ਨਹੀਂ ਕਹਿੰਦੀ, ਉਹ ਬੱਚਾ ਉਸੇ ਦਾ ਸੀ। ਇਹ ਗੱਲ ਉਸ ਨੂੰ ਹੌਲੀ ਹੌਲੀ ਸਮਝ ਆ ਰਹੀ ਸੀ। ਉਸਨੇ ਸ਼ੱਕ ਕਰਕੇ ਗਲਤੀ ਕੀਤੀ, ਉਹ ਆਪਣੇ ਬੱਚੇ ਦੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦਾ ਸੀ। ਨਵਰਾਜ ਤੇਜ਼ ਕਦਮਾਂ ਨਾਲ ਹਸਨਪ੍ਰੀਤ ਦੇ ਰੂਮ ਵੱਲ ਵਧਿਆ ਤਾਂ ਹਸਨਪ੍ਰੀਤ ਦਾ ਬੈੱਡ ਖਾਲੀ ਦੇਖ ਕੇ ਉਸ ਦਾ ਦਿਲ ਜਿਵੇਂ ਧੜਕਣਾ ਹੀ ਭੁੱਲ ਗਿਆ। ਉਹ ਫੌਰਨ ਬਾਹਰ ਨਿਕਲਿਆ ਅਤੇ ਨਰਸ ਤੋਂ ਸਵਾਲ ਕੀਤਾ, ਇੱਥੇ ਜੋ ਕੁੜੀ ਸੀ ਹਸਨਪ੍ਰੀਤ ਨਾਮ ਦੀ, ਉਹ ਭਲਾ ਕਿੱਥੇ ਗਈ? ਨਰਸ ਨੇ ਜਵਾਬ ਦਿੱਤਾ, ਉਹ ਮੈਡਮ ਤਾਂ ਜਾ ਚੁੱਕੀ ਹੈ ਅਤੇ ਜਾਂਦੇ ਵਕਤ ਕਿਹਾ ਸੀ ਵੀ ਉਹਨਾਂ ਦੇ ਬਿੱਲ ਤੁਸੀਂ ਚੁਕਾਓਗੇ। ਨਵਰਾਜ ਨੇ ਚੌਂਕ ਕੇ ਸਵਾਲ ਕੀਤਾ, ਉਹ ਕਦੋਂ ਗਈ? ਨਰਸ ਨੇ ਜਵਾਬ ਦਿੱਤਾ, ਅਜੇ ਅਜੇ ਨਿਕਲੀ ਹੈ, ਹੋ ਸਕਦਾ ਹੈ ਪਾਰਕਿੰਗ ਏਰੀਆ ਦੀ ਤਰਫ ਹੋਵੇ। ਨਵਰਾਜ ਇੱਕ ਪਲ ਖਰਾਬ ਕੀਤੇ ਬਿਨਾਂ ਤੇਜ਼ੀ ਨਾਲ ਪਾਰਕਿੰਗ ਦੀ ਤਰਫ ਭੱਜਿਆ। ਇਸ ਵਕਤ ਉਸ ਨੂੰ ਕਿਸੇ ਵੀ ਤਰ੍ਹਾਂ ਹਸਨਪ੍ਰੀਤ ਨੂੰ ਰੋਕਣਾ ਸੀ। ਪਾਰਕਿੰਗ ਦੇ ਵਿੱਚ ਪਹੁੰਚ ਕੇ ਉਸਨੇ ਚਾਰੋਂ ਤਰਫ ਨਜ਼ਰ ਦੌੜਾਈਆਂ। ਥੋੜੀ ਦੂਰ ਤੇ ਦੀਵਾਰ ਦੇ ਨਾਲ ਟੇਕ ਲਗਾਏ ਹਸਨਪ੍ਰੀਤ ਹੌਲੀ ਹੌਲੀ ਕਦਮ ਰੱਖਦੀ ਥੱਕੀ ਹੋਈ ਚਾਲ ਦੇ ਵਿੱਚ ਬਾਹਰ ਦੀ ਤਰਫ ਵਧ ਰਹੀ ਸੀ। ਉਸ ਨੂੰ ਉੱਥੇ ਦੇਖ ਕੇ ਨਾ ਜਾਣੇ ਕਿਉਂ ਉਸ ਨੂੰ ਖੁਸ਼ੀ ਮਹਿਸੂਸ ਹੋਈ। ਨਵਰਾਜ ਤੇਜ਼ ਕਦਮਾਂ ਨਾਲ ਉਸ ਦੀ ਤਰਫ ਗਿਆ ਅਤੇ ਉਸ ਦੀ ਬਾਂਹ ਫੜ ਕੇ ਉਸ ਨੂੰ ਆਪਣੀ ਤਰਫ ਕੀਤਾ। ਹਸਨਪ੍ਰੀਤ ਘਬਰਾ ਕੇ ਰੁਕ ਗਈ। ਕਿੱਥੇ ਜਾ ਰਹੀ ਹੈ ਤੂੰ? ਨਵਰਾਜ ਦੀ ਆਵਾਜ਼ ਵਿੱਚ ਗੁੱਸਾ ਸੀ। ਹਸਨਪ੍ਰੀਤ ਨੇ ਹੱਥ ਛੁਡਾਉਣ ਦੀ ਕੋਸ਼ਿਸ਼ ਕੀਤੀ, ਮਗਰ ਨਾਕਾਮ ਰਹੀ। ਤੁਹਾਨੂੰ ਇਸ ਤੋਂ ਕੀ ਮਤਲਬ? ਤੁਸੀਂ ਤਾਂ ਕਹਿ ਦਿੱਤਾ ਸੀ ਇਹ ਬੱਚਾ ਨਜਾਇਜ਼ ਹੈ, ਇਹ ਤੁਹਾਡਾ ਬੱਚਾ ਨਹੀਂ ਹੈ। ਨਵਰਾਜ ਨੇ ਠੰਡੀਆਂ ਨਜ਼ਰਾਂ ਨਾਲ ਉਸ ਦੀ ਤਰਫ ਦੇਖਿਆ। ਜੋ ਪੁੱਛਿਆ ਹੈ ਉਸ ਦਾ ਜਵਾਬ ਦੇ। ਉਹ ਹੁਣ ਜਾਣ ਬੁੱਝ ਕੇ ਗੁੱਸੇ ਭਰੇ ਲਹਿਜੇ ਵਿੱਚ ਇੱਥੇ ਗੱਲ ਕਰ ਰਿਹਾ ਸੀ ਤਾਂ ਕਿ ਉਸ ਨੂੰ ਆਪਣੇ ਨਾਲ ਰੱਖ ਸਕੇ। ਹਸਨਪ੍ਰੀਤ ਨੇ ਹੋਠ ਭਿੰਨੇ, ਫਿਰ ਥੋੜੀ ਦੇਰ ਬਾਅਦ ਬੋਲੀ, ਹੋਸਟਲ ਵਿੱਚ ਰਹਿ ਰਹੀ ਹਾਂ। ਨਵਰਾਜ ਨੇ ਕੜਵਾਹਟ ਨਾਲ ਦੇਖਿਆ, ਹੁਣ ਉੱਥੇ ਨਹੀਂ ਰਹੋਗੇ, ਇਹ ਮੇਰਾ ਹੁਕਮ ਹੈ, ਤੁਸੀਂ ਅਜੇ ਮੇਰੇ ਨਾਲ ਚੱਲੋ, ਅਜੇ ਇਸੇ ਵਕਤ ਦਾਦੀ ਦੇ ਕਮਰੇ ਵਿੱਚ ਚੱਲੋਗੇ। ਹਸਨਪ੍ਰੀਤ ਦੀਆਂ ਅੱਖਾਂ ਹੈਰਾਨੀ ਨਾਲ ਫੈਲ ਗਈਆਂ। ਕਿਉਂ, ਤੁਹਾਨੂੰ ਕੀ ਪਈ ਹੈ? ਤੁਹਾਡੇ ਲਈ ਤਾਂ ਇਹ ਗੰਦਗੀ ਦੀ ਗੱਠੜ ਹੈ, ਤੁਸੀਂ ਹੁੰਦੇ ਕੌਣ ਹੋ ਮੈਨੂੰ ਹੁਕਮ ਦੇਣ ਵਾਲੇ? ਨਵਰਾਜ ਅੱਗੇ ਵਧਿਆ, ਵੈਸੇ ਤਾਂ ਮੈਨੂੰ ਹੁਣ ਵੀ ਯਕੀਨ ਨਹੀਂ ਹੈ ਕਿ ਇਹ ਬੱਚਾ ਮੇਰਾ ਹੈ ਜਾਂ ਨਹੀਂ, ਪਰ ਤੁਹਾਡਾ ਵਿਆਹ ਮੈਥੋਂ ਹੋਇਆ ਹੈ ਅਤੇ ਮੈਂ ਤੁਹਾਨੂੰ ਇਸ ਹਾਲ ਦੇ ਵਿੱਚ ਦੂਸਰਿਆਂ ਦੀ ਨਜ਼ਰਾਂ ਦਾ ਤਮਾਸ਼ਾ ਬਣਨ ਲਈ ਇੱਥੇ ਛੱਡ ਨਹੀਂ ਸਕਦਾ। ਇਸ ਲਈ ਮੇਰੇ ਨਾਲ ਚੱਲੋ ਅਤੇ ਆਪਣਾ ਮੂੰਹ ਬੰਦ ਰੱਖੋ, ਵਰਨਾ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਹਸਨਪ੍ਰੀਤ ਨੇ ਪਿੱਛੇ ਹਟਣ ਦੀ ਕੋਸ਼ਿਸ਼ ਕੀਤੀ। ਉਹ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਚਾਹੁੰਦੀ। ਨਵਰਾਜ ਦੀਆਂ ਨਜ਼ਰਾਂ ਗੁੱਸੇ ਨਾਲ ਭਰ ਗਈਆਂ। ਉਸਨੇ ਬਸ ਇੱਕ ਨਜ਼ਰ ਭਰ ਦੇਖਿਆ ਅਤੇ ਉਸ ਇੱਕ ਨਜ਼ਰ ਦੇ ਵਿੱਚ ਹੀ ਉਸ ਦਾ ਸਾਲਾਂ ਦਾ ਦਬਦਬਾ, ਅਧਿਕਾਰ ਸਾਫ਼ ਝਲਕ ਰਿਹਾ ਸੀ। ਹਸਨਪ੍ਰੀਤ ਦਾ ਦਿਲ ਕੰਬ ਗਿਆ, ਕਦਮ ਖੁਦ ਬਖੁਦ ਲਾਚਾਰ ਹੋ ਗਏ ਅਤੇ ਉਹ ਖਾਮੋਸ਼ੀ ਨਾਲ ਉਸਦੇ ਨਾਲ ਚੱਲਣ ਲੱਗੇ। ਇਸ ਵਕਤ ਉਹ ਦੋਵੇਂ ਕੁਝ ਨਾ ਬੋਲੇ, ਬਸ ਕਦਮਾਂ ਦੀ ਆਹਟ ਸੁਣਾਈ ਦੇ ਰਹੀ ਸੀ। ਹਸਨਪ੍ਰੀਤ ਦੇ ਵਜੂਦ ਵਿੱਚ ਇਨਕਾਰ ਦੀ ਅੱਗ ਸੁਲਗ ਰਹੀ ਸੀ। ਦੋਵੇਂ ਹਸਪਤਾਲ ਦੇ ਗਲਿਆਰਿਆਂ ਦੀ ਤਰਫ ਵਧ ਰਹੇ। ਬੀਬੀ ਜੀਵਨ ਕੌਰ ਦਾ ਰੂਮ ਸਾਫ਼ ਸੁਥਰਾ, ਠੰਡਾ ਅਤੇ ਸ਼ਾਂਤੀ ਨਾਲ ਭਰਿਆ ਸੀ। ਨਵਰਾਜ ਦਰਵਾਜ਼ਾ ਖੋਲ੍ਹ ਕੇ ਜਿਵੇਂ ਹੀ ਅੰਦਰ ਦਾਖਲ ਹੋਇਆ, ਹਸਨਪ੍ਰੀਤ ਉਸਦੇ ਨਾਲ ਸੀ। ਰੂਮ ਦੇ ਵਿੱਚ ਕਦਮ ਰੱਖਦੇ ਹੀ ਨਵਰਾਜ ਨੇ ਇੱਕ ਨਜ਼ਰ ਹਸਨਪ੍ਰੀਤ ਤੇ ਪਾਈ ਅਤੇ ਅੱਖਾਂ ਹੀ ਅੱਖਾਂ ਦੇ ਵਿੱਚ ਖਾਮੋਸ਼ ਰਹਿਣ ਦਾ ਇਸ਼ਾਰਾ ਕੀਤਾ। ਉਹ ਉਸ ਦੇ ਇਸ਼ਾਰੇ ਤੇ ਸਿਰ ਝੁਕਾ ਕੇ ਖਾਮੋਸ਼ ਹੋ ਗਏ। ਉਹ ਹੌਲੀ-ਹੌਲੀ ਉਸਦੇ ਨਾਲ ਦਾਦੀ ਦੇ ਬਿਸਤਰੇ ਦੇ ਕਰੀਬ ਆਏ। ਬੀਬੀ ਜੀਵਨ ਕੌਰ ਦੀ ਗਰਦਨ ਹੌਲੀ ਜਿਹੀ ਉਸ ਦੀ ਤਰਫ ਮੁੜੀ ਅਤੇ ਉਹਨਾਂ ਦੇ ਚਿਹਰੇ ਤੇ ਰੋਸ਼ਨੀ ਜਿਹੀ ਆ ਗਈ। ਕਦੋਂ ਤੋਂ ਤੁਹਾਡਾ ਇੰਤਜ਼ਾਰ ਕਰ ਰਹੀ ਸੀ, ਕਿੱਥੇ ਰਹਿ ਗਏ ਸੀ? ਉਹਨਾਂ ਨੇ ਸ਼ਿਕਾਇਤੀ ਲਹਿਜੇ ਵਿੱਚ ਪੁੱਛਿਆ। ਫਿਰ ਜਦੋਂ ਉਹਨਾਂ ਦੀ ਨਜ਼ਰ ਹਸਨਪ੍ਰੀਤ ਤੇ ਪਈ ਤਾਂ ਉਹ ਅਚਾਨਕ ਪੁੱਛੇ, ਇਹ ਕੁੜੀ ਕੌਣ ਹੈ? ਨਵਰਾਜ ਨੇ ਇੱਕ ਗਹਿਰੀ ਸਾਹ ਲਈ, ਫਿਰ ਬੋਲਿਆ, ਦਾਦੀ, ਇਹ ਮੈਨੂੰ ਅਜੇ ਬਾਹਰ ਮਿਲੀ ਹੈ। ਅਸਲ ਦੇ ਵਿੱਚ ਇਹ ਕੰਮ ਮੰਗ ਰਹੀ ਸੀ, ਬਹੁਤ ਰੋ ਰਹੀ ਸੀ, ਕਹਿ ਰਹੀ ਸੀ ਕਿ ਮੈਂ ਪ੍ਰੈਗਨੈਂਟ ਹਾਂ, ਪੈਸੇ ਨਹੀਂ ਹਨ, ਬੱਚਾ ਪੈਦਾ ਕਰਨਾ ਹੈ ਅਤੇ ਕੋਈ ਸਹਾਰਾ ਨਹੀਂ ਹੈ, ਤਾਂ ਮੈਥੋਂ ਬੇਨਤੀ ਕਰ ਰਹੀ ਸੀ ਕਿ ਸਾਹਿਬ ਕੰਮ ਦੇ ਦਿਓ, ਤਾਂ ਮੈਂ ਸੋਚਿਆ ਕਿ ਅਸੀਂ ਇਸ ਨੂੰ ਆਪਣੇ ਘਰ ਵਿੱਚ ਰੱਖ ਲੈਂਦੇ ਹਾਂ, ਵੈਸੇ ਵੀ ਤੁਹਾਡੀ ਦੇਖਭਾਲ ਦੇ ਲਈ ਕੋਈ ਤਾਂ ਚਾਹੀਦਾ ਹੈ। ਬੀਬੀ ਜੀਵਨ ਕੌਰ ਨੇ ਹਸਨਪ੍ਰੀਤ ਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ, ਫਿਰ ਗੰਭੀਰਤਾ ਨਾਲ ਬੋਲਿਆ, ਜੇ ਇਹ ਪ੍ਰੈਗਨੈਂਟ ਹੈ ਤਾਂ ਫਿਰ ਇਹ ਮੇਰਾ ਕੰਮ ਕਿਵੇਂ ਕਰੇਗੀ? ਮੈਨੂੰ ਤਾਂ ਅਜਿਹੀ ਕੁੜੀ ਚਾਹੀਦੀ ਹੈ ਜੋ ਮੈਨੂੰ ਚੁੱਕ ਸਕੇ। ਨਵਰਾਜ ਨੇ ਤੁਰੰਤ ਹਸਨਪ੍ਰੀਤ ਦੀ ਤਰਫ ਦੇਖਿਆ ਅਤੇ ਹੌਲੀ ਜਿਹੀ ਕਿਹਾ, ਦੱਸੋ ਤੁਸੀਂ ਕਰ ਲਓਗੇ ਨਾ? ਹਸਨਪ੍ਰੀਤ ਸਹਿਮ ਗਈ, ਆਵਾਜ਼ ਹੌਲੀ ਸੀ, ਜੀ ਜੀ ਮੈਡਮ ਜੀ, ਮੈਂ ਸਾਰੇ ਕੰਮ ਕਰ ਲਵਾਂਗੀ, ਤੁਸੀਂ ਬਿਲਕੁਲ ਫਿਕਰ ਨਾ ਕਰੋ। ਬੀਬੀ ਜੀਵਨ ਕੌਰ ਨੇ ਹਸਨਪ੍ਰੀਤ ਨੂੰ ਬੜੀ ਗੌਰ ਨਾਲ ਦੇਖਿਆ, ਫਿਰ ਇਸ਼ਾਰਾ ਕੀਤਾ, ਇੱਧਰ ਆਓ ਮੇਰੇ ਕਰੀਬ। ਹਸਨਪ੍ਰੀਤ ਹੌਲੀ ਜਿਹੀ ਦਾਦੀ ਦੇ ਕੋਲ ਜਾ ਕੇ ਖੜੀ ਹੋ ਗਈ। ਬੀਬੀ ਜੀਵਨ ਕੌਰ ਨੇ ਨਰਮੀ ਨਾਲ ਉਸਦੇ ਵਾਲਾਂ ਦੇ ਵਿੱਚ ਹੱਥ ਫੇਰਿਆ, ਕੁੜੀਏ ਤੂੰ ਬਹੁਤ ਕਮਜ਼ੋਰ ਹੈ, ਤੁਹਾਡਾ ਪਤੀ ਕਿੱਥੇ ਹੈ? ਹਸਨਪ੍ਰੀਤ ਨੇ ਇੱਕ ਨਜ਼ਰ ਨਵਰਾਜ ਤੇ ਪਾਈ, ਫਿਰ ਫੌਰਨ ਸਿਰ ਝੁਕਾ ਲਿਆ। ਮੇਰਾ ਪਤੀ ਮੈਨੂੰ ਗਰਭਵਤੀ ਕਰਕੇ ਛੱਡ ਕੇ ਚਲਾ ਗਿਆ। ਬੀਬੀ ਜੀਵਨ ਕੌਰ ਦਾ ਚਿਹਰਾ ਗੰਭੀਰ ਹੋ ਗਿਆ। ਹਸਨਪ੍ਰੀਤ ਨੇ ਸਿਰ ਹੋਰ ਝੁਕਾ ਲਿਆ। ਮੈਂ ਆਪਣੇ ਘਰੋਂ ਭੱਜ ਗਈ ਸੀ, ਇਸ ਲਈ ਕਿਸੇ ਨੇ ਮੈਨੂੰ ਅਪਣਾਇਆ ਨਹੀਂ। ਕਮਰੇ ਦੇ ਵਿੱਚ ਖਾਮੋਸ਼ੀ ਛਾ ਗਈ। ਤੁਹਾਡੇ ਤੋਂ ਬੇਨਤੀ ਹੈ, ਮੈਨੂੰ ਇੱਕ ਹੋਰ ਮੌਕਾ ਦਿਓ। ਬੀਬੀ ਜੀਵਨ ਕੌਰ ਨੇ ਕੁਝ ਪਲ ਉਸ ਨੂੰ ਖਾਮੋਸ਼ੀ ਨਾਲ ਦੇਖਿਆ, ਫਿਰ ਹੌਲੀ ਜਿਹੀ ਬੋਲੀ, ਚਲੋ ਠੀਕ ਹੈ, ਰੱਖ ਲੈਂਦੀ ਹਾਂ ਤੁਹਾਨੂੰ, ਪਰ ਆਪਣਾ ਖਿਆਲ ਰੱਖਣਾ, ਇਹ ਦਿਨ ਬਹੁਤ ਕੀਮਤੀ ਹੁੰਦੇ ਹਨ। ਹਸਨਪ੍ਰੀਤ ਖਾਮੋਸ਼ੀ ਨਾਲ ਇੱਕ ਤਰਫ ਹੋ ਕੇ ਖੜ ਗਈ। ਵਕਤ ਹੌਲੀ ਹੌਲੀ ਗੁਜ਼ਰਦਾ ਜਾ ਰਿਹਾ ਸੀ। ਰਾਤ ਦਾ ਵਕਤ ਸੀ। ਹਵੇਲੀ ਦੇ ਬਾਹਰ ਹਲਕੀ ਠੰਡੀ ਹਵਾ ਚੱਲ ਰਹੀ ਸੀ, ਮਗਰ ਅੰਦਰ ਦਾ ਮਾਹੌਲ ਸ਼ਾਂਤ ਅਤੇ ਬੋਝਲ ਸੀ। ਬੀਬੀ ਜੀਵਨ ਕੌਰ ਨੂੰ ਸ਼ਾਮ ਤੱਕ ਛੁੱਟੀ ਮਿਲ ਚੁੱਕੀ ਸੀ ਅਤੇ ਹੁਣ ਉਹ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਹੀ ਸੀ। ਹਸਨਪ੍ਰੀਤ ਨੂੰ ਨੌਕਰਾਂ ਦੇ ਕਮਰੇ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਰੱਖਿਆ ਗਿਆ। ਨਵਰਾਜ ਆਪਣੇ ਕਮਰੇ ਵਿੱਚ ਸੀ, ਮਗਰ ਬੇਚੈਨੀ ਨਾਲ ਟਹਿਲ ਰਿਹਾ ਸੀ। ਵਾਰ-ਵਾਰ ਦਿਮਾਗ ਦੇ ਵਿੱਚ ਹਸਨਪ੍ਰੀਤ ਦਾ ਚਿਹਰਾ ਆ ਰਿਹਾ ਸੀ। ਉਹ ਥੱਕੀ ਹੋਈ ਬੇਹਾਲ ਹਾਲਤ ਦੇ ਵਿੱਚ ਅਤੇ ਉਹ ਬੱਚਾ, ਉਸਦਾ ਬੱਚਾ। ਉਸਨੇ ਖੁਦ ਨੂੰ ਰੋਕਿਆ, ਮਗਰ ਫਿਰ ਕਦਮ ਖੁਦ ਬਖੁਦ ਉਸ ਨੂੰ ਨੌਕਰਾਂ ਦੇ ਕਮਰੇ ਦੀ ਤਰਫ ਲੈ ਗਏ। ਉਹ ਹੌਲੀ ਜਿਹੀ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖਲ ਹੋਇਆ। ਹਸਨਪ੍ਰੀਤ ਬਿਸਤਰੇ ਤੇ ਲੇਟੀ ਸੀ। ਨਵਰਾਜ ਹੌਲੀ-ਹੌਲੀ ਕਦਮ ਰੱਖਦਾ ਉਸ ਦੇ ਕੋਲ ਆਇਆ ਅਤੇ ਖਾਮੋਸ਼ੀ ਨਾਲ ਬਿਸਤਰੇ ਦੇ ਕਿਨਾਰੇ ਤੇ ਬੈਠ ਗਿਆ। ਅਚਾਨਕ ਹਸਨਪ੍ਰੀਤ ਚੌਂਕੀ, ਅੱਖਾਂ ਖੋਲ੍ਹੀਆਂ, ਘਬਰਾ ਕੇ ਪਿੱਛੇ ਹਟੀ। ਤੁਸੀਂ ਇੱਥੇ? ਨਵਰਾਜ ਨੇ ਉਸ ਦੀਆਂ ਅੱਖਾਂ ਦੇ ਵਿੱਚ ਦੇਖਿਆ। ਬਸ ਦੇਖਣ ਲਈ ਆਇਆ ਸੀ। ਫਿਰ ਹੌਲੀ ਜਿਹੀ ਪੁੱਛਿਆ, ਵੈਸੇ ਸੱਚ ਦੱਸੋ, ਇਹ ਬੱਚਾ ਮੇਰਾ ਹੀ ਹੈ ਨਾ? ਹਸਨਪ੍ਰੀਤ ਦੀਆਂ ਅੱਖਾਂ ਨਮੀ ਨਾਲ ਮੁੜ ਤੋਂ ਭਰ ਆਈਆਂ। ਉਸਨੇ ਨਜ਼ਰਾਂ ਝੁਕਾ ਲਈਆਂ ਅਤੇ ਬੜੇ ਕੌੜੇ ਤਰੀਕੇ ਨਾਲ ਬੋਲੀ, ਇੰਨੇ ਘਟੀਆ ਸ਼ਬਦ ਨਾ ਬੋਲੋ ਨਵਰਾਜ, ਵਕਤ ਆਉਣ ਤੇ ਤੁਸੀਂ ਬਹੁਤ ਪਛਤਾਓਗੇ। ਇਹ ਕਹਿ ਕੇ ਉਹ ਬਿਸਤਰੇ ਤੋਂ ਉੱਠਣ ਲੱਗੀ, ਪਰ ਜਿਵੇਂ ਹੀ ਉਹ ਉੱਠਣ ਲੱਗੀ ਨਾ, ਇੱਕ ਕੁਰਾਹਣੇ ਦੀ ਆਵਾਜ਼ ਉਸਦੇ ਹੋਠਾਂ ਤੋਂ ਨਿਕਲੀ। ਉਹ ਗੋਡਿਆਂ ਦੇ ਭਾਰ ਬੈਠ ਗਈ। ਨਵਰਾਜ ਫੌਰਨ ਅੱਗੇ ਵਧਿਆ। ਕੀ ਹੋਇਆ? ਉਸਦੇ ਪੈਰ ਸੁੱਜੇ ਹੋਏ ਸਨ। ਉਹ ਖਾਮੋਸ਼ੀ ਨਾਲ ਤਕਲੀਫ ਸਹਿ ਰਹੀ ਸੀ। ਨਵਰਾਜ ਨੇ ਗੰਭੀਰਤਾ ਨਾਲ ਉਸਦੇ ਪੈਰਾਂ ਵੱਲ ਦੇਖਿਆ ਅਤੇ ਬੋਲਿਆ, ਤਾਂ ਤੁਸੀਂ ਆਪਣਾ ਖਿਆਲ ਨਹੀਂ ਰੱਖ ਸਕਦੇ? ਮਾਲਿਸ਼ ਵਗੈਰਾ ਨਹੀਂ ਕਰਦੀ? ਹਸਨਪ੍ਰੀਤ ਹਲਕੀ ਜਿਹੀ ਹੱਸੀ ਨਾਲ ਦੁੱਖ ਲੁਕਾਉਂਦੇ ਹੋਏ ਬੋਲੀ, ਜਿਸ ਨੇ ਖਤਮ ਹੋਣਾ ਹੋਵੇ ਉਹ ਕੀ ਆਪਣਾ ਖਿਆਲ ਰੱਖੇਗਾ? ਨਵਰਾਜ ਦਾ ਦਿਲ ਕੁਝ ਕੁ ਲਮਹਿਆਂ ਲਈ ਜਿਵੇਂ ਭਾਰੀ ਹੋ ਗਿਆ। ਉਹ ਗੁੱਸੇ ਭਰੇ ਲਹਿਜੇ ਵਿੱਚ ਬੋਲਿਆ, ਖਬਰਦਾਰ ਜੋ ਹੁਣ ਇੱਥੋਂ ਹਿੱਲੀ, ਇੱਥੇ ਹੀ ਬੈਠੋ। ਉਹ ਖੁਦ ਫੌਰਨ ਬਾਹਰ ਨਿਕਲਿਆ, ਹਵੇਲੀ ਦੇ ਅੰਦਰ ਗਿਆ ਅਤੇ ਕੁਝ ਦੇਰ ਬਾਅਦ ਹੱਥ ਦੇ ਵਿੱਚ ਤੇਲ ਦੀ ਸ਼ੀਸ਼ੀ ਲਈ ਵਾਪਸ ਆਇਆ। ਹਸਨਪ੍ਰੀਤ ਉਸ ਨੂੰ ਖਾਮੋਸ਼ੀ ਨਾਲ ਦੇਖ ਰਹੀ ਸੀ। ਨਵਰਾਜ ਉਸ ਦੇ ਕਦਮਾਂ ਦੇ ਕੋਲ ਬੈਠ ਗਿਆ, ਤੇਲ ਦੀ ਸ਼ੀਸ਼ੀ ਖੋਲ੍ਹੀ ਅਤੇ ਉਸ ਦੇ ਸੁੱਜੇ ਹੋਏ ਪੈਰਾਂ ਦੀ ਮਾਲਿਸ਼ ਕਰਨ ਲੱਗਾ। ਹਸਨਪ੍ਰੀਤ ਨੇ ਹੈਰਾਨੀ ਨਾਲ ਉਸ ਨੂੰ ਦੇਖਿਆ। ਨਵਰਾਜ ਸਿੰਘ, ਜਿਸ ਦੇ ਅੱਗੇ ਦੁਨੀਆ ਝੁਕਦੀ ਸੀ, ਜੋ ਕਦੇ ਕਿਸੇ ਦੇ ਅੱਗੇ ਨਹੀਂ ਝੁਕਿਆ, ਅੱਜ ਆਪਣੀ ਪਤਨੀ ਦੇ ਕਦਮਾਂ ਵਿੱਚ ਬੈਠਾ ਹੈ, ਉਸ ਦੇ ਜ਼ਖਮਾਂ ਦੀ ਮਰ੍ਹਮ ਬਣ ਰਿਹਾ ਹੈ। ਵਕਤ ਹੌਲੀ-ਹੌਲੀ ਗੁਜ਼ਰਦਾ ਜਾ ਰਿਹਾ ਸੀ। ਇੱਕ ਹਫ਼ਤੇ ਬਾਅਦ ਬੀਬੀ ਜੀਵਨ ਕੌਰ ਆਪਣੇ ਨਰਮ ਉੱਚੇ ਬਿਸਤਰੇ ਤੇ ਗਹਿਰੀ ਨੀਂਦ ਸੌ ਰਹੀ ਸੀ। ਨਵਰਾਜ ਦਰਵਾਜ਼ਾ ਖੋਲ੍ਹ ਕੇ ਹੌਲੀ ਜਿਹੀ ਅੰਦਰ ਦਾਖਲ ਹੋਇਆ। ਉਸ ਦੀਆਂ ਨਜ਼ਰਾਂ ਹਸਨਪ੍ਰੀਤ ਤੇ ਪਈਆਂ, ਜੋ ਫਰਸ਼ ਤੇ ਦਾਦੀ ਦੇ ਪੈਰਾਂ ਦੇ ਕੋਲ ਬੈਠੀ ਸੀ। ਹੌਲੀ-ਹੌਲੀ ਉਹਨਾਂ ਦੇ ਪੈਰ ਦੱਬ ਰਹੀ ਸੀ। ਨਵਰਾਜ ਹੌਲੀ ਜਿਹੀ ਉਸ ਦੇ ਕਰੀਬ ਆਇਆ ਅਤੇ ਸਵਾਲ ਕੀਤਾ, ਤੁਸੀਂ ਕੁਝ ਖਾਧਾ ਨਹੀਂ? ਹਸਨਪ੍ਰੀਤ ਨੇ ਇੱਕ ਲਮਹੇ ਨੂੰ ਆਪਣਾ ਸਿਰ ਚੁੱਕ ਕੇ ਉਸ ਵੱਲ ਦੇਖਿਆ। ਅਜੇ ਕੁਝ ਦੇਰ ਪਹਿਲਾਂ ਹੀ ਉਹ ਸੋਈ ਹੈ। ਨਵਰਾਜ ਅੱਖਾਂ ਸੁੰਗੜਾਉਂਦੇ ਹੋਏ ਬੋਲਿਆ, ਜੋ ਪੁੱਛਿਆ ਹੈ ਉਸ ਦਾ ਜਵਾਬ ਦੇ, ਕੁਝ ਖਾਧਾ ਕਿ ਨਹੀਂ? ਦਵਾਈ ਲਈ ਹੈ? ਹਸਨਪ੍ਰੀਤ ਨੇ ਹਲਕੀ ਜਿਹੀ ਨਾਰਾਜ਼ਗੀ ਨਾਲ ਬੋਲੀ, ਤੁਹਾਨੂੰ ਕਿਉਂ ਮੇਰੀ ਇੰਨੀ ਫਿਕਰ ਹੋ ਰਹੀ ਹੈ? ਨਵਰਾਜ ਗੰਭੀਰਤਾ ਨਾਲ ਬੋਲਦਾ ਹੈ, ਜਿੰਨਾ ਸਵਾਲ ਪੁੱਛਿਆ ਹੈ ਉਸ ਦਾ ਜਵਾਬ ਦੇ। ਹਸਨਪ੍ਰੀਤ ਨੇ ਹੌਲੀ ਜਿਹੀ ਨਾ ਕਹਿ ਦਿੱਤਾ। ਨਵਰਾਜ ਨੇ ਕੜਵਾਹਟ ਨਾਲ ਹੁੰਗਾਰਾ ਭਰਿਆ, ਬਹੁਤ ਵੱਡੀ ਡਰਾਮੇਬਾਜ਼ ਹੋ ਤੁਸੀਂ। ਡਾਕਟਰ ਨੇ ਸਾਫ਼ ਕਿਹਾ ਹੈ ਕਿ ਤੁਹਾਡੀ ਪ੍ਰੈਗਨੈਂਸੀ ਰਿਸਕੀ ਹੈ। ਜੇ ਤੁਸੀਂ ਖਾਣ ਪੀਣ ਦਾ ਧਿਆਨ ਨਾ ਰੱਖਿਆ ਤਾਂ ਬੱਚਾ ਬਚੇਗਾ ਨਹੀਂ, ਨਾ ਹੀ ਤੁਸੀਂ ਬਚੋਗੇ। ਨਵਰਾਜ ਖਾਮੋਸ਼ੀ ਨਾਲ ਬਾਹਰ ਨਿਕਲ ਗਿਆ। ਕਰੀਬ ਪੰਜ ਮਿੰਟ ਬਾਅਦ ਉਸਦੇ ਹੱਥ ਦੇ ਵਿੱਚ ਖਾਣ ਦੀ ਥਾਲੀ ਸੀ। ਹਸਨਪ੍ਰੀਤ ਅਜੇ ਵੀ ਦਾਦੀ ਦੇ ਪੈਰ ਦੱਬ ਰਹੀ ਸੀ। ਨਵਰਾਜ ਨੇ ਅੱਗੇ ਵਧ ਕੇ ਨਰਮੀ ਨਾਲ ਉਸ ਦਾ ਬਾਜੂ ਥੰਮਿਆ। ਅੱਛਾ ਜੀ, ਹੁਣ ਖੜੀ ਹੋ, ਇੱਥੇ ਆਓ, ਸੋਫੇ ਤੇ ਬੈਠੋ। ਹਸਨਪ੍ਰੀਤ ਘਬਰਾ ਗਈ। ਨਵਰਾਜ ਨੇ ਉਹ ਥਾਲੀ ਮੇਜ਼ ਤੇ ਰੱਖੀ ਅਤੇ ਖੁਦ ਉਸਦੇ ਸਾਹਮਣੇ ਬੈਠ ਕੇ ਨਿਵਾਲੇ ਬਣਾਉਣ ਲੱਗਾ। ਹਸਨਪ੍ਰੀਤ ਨੇ ਹਿਚਕਿਚਾਉਂਦੇ ਹੋਏ ਮਨਾ ਕੀਤਾ, ਨਹੀਂ, ਮੈਂ ਖੁਦ ਨਵਰਾਜ ਨੇ ਗੁੱਸੇ ਨਾਲ ਬੋਲਿਆ, ਚੁੱਪਚਾਪ ਜੇ ਮੂੰਹ ਖੋਲੋ। ਹਸਨਪ੍ਰੀਤ ਖਾਮੋਸ਼ ਹੋ ਗਈ। ਨਵਰਾਜ ਨੇ ਪਹਿਲਾ ਨਿਵਾਲਾ ਉਸ ਦੇ ਮੂੰਹ 'ਚ ਰੱਖਿਆ। ਹਸਨਪ੍ਰੀਤ ਬਾਰ-ਬਾਰ ਨਜ਼ਰਾਂ ਝੁਕਾਉਂਦੀ, ਮਗਰ ਕਦੇ-ਕਦਾਈ ਚੋਰੀ-ਚੋਰੀ ਉਸ ਦੇ ਚਿਹਰੇ ਨੂੰ ਦੇਖ ਲੈਂਦੀ। ਉਸ ਨੂੰ ਪਹਿਲੀ ਵਾਰ ਮਹਿਸੂਸ ਹੋਇਆ ਵੀ ਨਵਰਾਜ ਦਾ ਰਵੱਈਆ ਬਦਲ ਰਿਹਾ ਹੈ ਅਤੇ ਨਵਰਾਜ ਨੂੰ ਪਹਿਲੀ ਵਾਰ ਆਪਣੀ ਪਤਨੀ ਦੀ ਕਮਜ਼ੋਰੀ ਨੇ ਝੰਜੋੜ ਦਿੱਤਾ ਹੈ। ਇੱਕ ਮਹੀਨੇ ਬਾਅਦ ਹਸਨਪ੍ਰੀਤ ਚੁੱਪਚਾਪ ਕੰਮ ਵਿੱਚ ਰੁੱਝੀ ਹੋਈ ਸੀ। ਚਿਹਰੇ ਦੀ ਰੰਗਤ ਹੁਣ ਪਹਿਲਾਂ ਜਿਹੀ ਨਹੀਂ ਸੀ, ਬਲਕਿ ਪ੍ਰੈਗਨੈਂਸੀ ਦਾ ਨਿਖਾਰ ਆਉਣ ਲੱਗਾ ਸੀ। ਨਵਰਾਜ ਨੇ ਹਸਨਪ੍ਰੀਤ ਦਾ ਹੱਥ ਥੰਮ ਕੇ ਉਸ ਨੂੰ ਹੌਲੀ-ਹੌਲੀ ਰਸੋਈ ਤੋਂ ਬਾਹਰ ਲੈ ਗਿਆ। ਹਸਨਪ੍ਰੀਤ ਖਾਮੋਸ਼ ਸੀ, ਮਗਰ ਉਸ ਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਉਹ ਹੈਰਾਨ ਸੀ ਕਿ ਨਵਰਾਜ, ਜੋ ਕੁਝ ਦਿਨ ਪਹਿਲਾਂ ਤੱਕ ਉਸ ਨੂੰ ਆਪਣਾ ਵੀ ਨਹੀਂ ਮੰਨਦਾ ਸੀ, ਅੱਜ ਸਭ ਦੇ ਸਾਹਮਣੇ ਉਸ ਦਾ ਨਾਮ ਲੈ ਰਿਹਾ ਸੀ। ਨਵਰਾਜ ਉਸ ਨੂੰ ਨੌਕਰਾਂ ਦੇ ਕਮਰੇ ਵਿੱਚ ਲੈ ਗਿਆ। ਦਰਵਾਜ਼ਾ ਖੋਲ੍ਹਿਆ ਤਾਂ ਉਹ ਦੋਵੇਂ ਅੰਦਰ ਦਾਖਲ ਹੋਏ। ਹਸਨਪ੍ਰੀਤ ਨੇ ਫੌਰਨ ਆਪਣਾ ਹੱਥ ਨਵਰਾਜ ਦੀ ਪਕੜ ਤੋਂ ਛੁਡਾਇਆ ਅਤੇ ਤੇਜ਼ ਲਹਿਜੇ ਵਿੱਚ ਬੋਲੀ, ਇਹ ਤੁਸੀਂ ਕੀ ਕਰ ਦਿੱਤਾ ਹੈ? ਤੁਸੀਂ ਸਭ ਦੇ ਸਾਹਮਣੇ ਮੈਨੂੰ ਆਪਣੀ ਪਤਨੀ ਕਹਿ ਦਿੱਤਾ। ਨਵਰਾਜ ਨੇ ਸ਼ਾਂਤ ਲਹਿਜੇ ਵਿੱਚ ਜਵਾਬ ਦਿੱਤਾ, ਤਾਂ ਤੁਹਾਨੂੰ ਕਿਉਂ ਚਿੰਤਾ ਹੋ ਰਹੀ ਹੈ? ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ। ਮੈਂ ਤੁਹਾਨੂੰ ਆਪਣੀ ਪਤਨੀ ਕਹਿ ਰਿਹਾ ਹਾਂ, ਤੁਹਾਡੇ ਬੱਚੇ ਨੂੰ ਵੀ ਤਾਂ ਆਪਣਾ ਮੰਨਿਆ ਹੈ। ਹਰਮਨਪ੍ਰੀਤ ਨੇ ਇੱਕ ਲੰਮੇ ਚੁੱਪ ਹੋ ਕੇ ਕਿਹਾ, ਹਾਂ ਖੁਸ਼ੀ ਹੈ, ਪਰ ਤੁਸੀਂ ਬਹੁਤ ਜਲਦੀ ਫੈਸਲਾ ਕਰ ਲਿਆ। ਇਹ ਘਰ, ਇਹ ਲੋਕ, ਤੁਹਾਡੇ ਬਾਬਾ, ਉਹ ਕੀ ਕਹਿਣਗੇ? ਨਵਰਾਜ ਥੱਕੇ ਕਦਮਾਂ ਨਾਲ ਬੈੱਡ ਦੀ ਤਰਫ ਵਧਿਆ ਅਤੇ ਬੈਠਦੇ ਹੀ ਹੌਲੀ ਜਿਹੀ ਬੋਲਿਆ, ਮੈਨੂੰ ਕੁਝ ਨਹੀਂ ਕਰਨਾ, ਵੈਸੇ ਵੀ ਮੈਂ ਇੱਥੇ ਜ਼ਿਆਦਾ ਦਿਨ ਰਹਿਣ ਵਾਲਾ ਨਹੀਂ ਹਾਂ। ਹਸਨਪ੍ਰੀਤ ਪਰੇਸ਼ਾਨ ਹੋ ਕੇ ਉਸ ਦੇ ਬਰਾਬਰ ਬੈਠ ਗਏ। ਨਵਰਾਜ, ਕੀ ਹੋਇਆ? ਮੈਨੂੰ ਕੁਝ ਤਾਂ ਦੱਸੋ। ਨਵਰਾਜ ਨੇ ਉਸ ਦਾ ਚਿਹਰਾ ਦੋਵੇਂ ਹੱਥਾਂ ਨਾਲ ਥੰਮ ਕੇ ਉਸ ਨੂੰ ਨਰਮੀ ਨਾਲ ਦੇਖਿਆ ਅਤੇ ਕਿਹਾ, ਚੁੱਪ, ਬਿਲਕੁਲ ਟੈਨਸ਼ਨ ਨਹੀਂ ਲੈਣੀ, ਤੁਹਾਡੀ ਸਿਹਤ ਤੇ ਅਸਰ ਹੋਵੇਗਾ, ਸਭ ਕੁਝ ਠੀਕ ਹੋ ਜਾਵੇਗਾ। ਉਸ ਦੀਆਂ ਅੱਖਾਂ ਦੇ ਵਿੱਚ ਗਹਿਰੀ ਗੰਭੀਰਤਾ ਸੀ। ਕੁਝ ਪਲ ਖਾਮੋਸ਼ ਰਹਿਣ ਤੋਂ ਬਾਅਦ ਉਹ ਬੋਲਿਆ, ਤੁਹਾਨੂੰ ਪਤਾ ਹੈ, ਮੈਂ ਬਹੁਤ ਪਹਿਲਾਂ ਹੀ ਸੋਚ ਲਿਆ ਹੈ, ਜਦੋਂ ਵਕਤ ਆਵੇਗਾ ਤਾਂ ਅਸੀਂ ਸਭ ਨੂੰ ਦੱਸ ਦੇਵਾਂਗੇ। ਜੇ ਮੈਂ ਸੱਚ ਦੱਸਦਾ ਤਾਂ ਸਭ ਕੁਝ ਹੋਰ ਵਿਗੜ ਜਾਂਦਾ ਹੈ, ਇਸ ਲਈ ਮੈਂ ਅੱਜ ਸਭ ਕੁਝ ਸਾਫ਼ ਕਰ ਦਿੱਤਾ ਹੈ। ਉਹ ਇੱਕ ਲੰਮੇ ਨੂੰ ਰੁਕਿਆ, ਫਿਰ ਹੌਲੀ ਜਿਹੀ ਬੋਲਿਆ, ਮੇਰਾ ਆਪਣਾ ਕੰਮ ਹੈ, ਮਕਾਨ ਹੈ, ਅਸੀਂ ਇੱਥੇ ਨਹੀਂ ਰਹਾਂਗੇ। ਹਸਨਪ੍ਰੀਤ ਹਿਚਕਚਾਉਂਦੇ ਹੋਏ ਬੋਲੇ, ਪਰ ਤੁਹਾਡੇ ਬਾਬਾ, ਤੁਹਾਡਾ ਪਰਿਵਾਰ, ਤੁਸੀਂ ਜਾਣਦੇ ਹੋ ਉਹ ਕਿਵੇਂ ਦੇ ਹਨ। ਨਵਰਾਜ ਦਾ ਚਿਹਰਾ ਕਠੋਰ ਹੋ ਗਿਆ। ਮੈਂ ਆਪਣੇ ਬੱਚੇ ਨੂੰ ਇੱਕ ਬਿਹਤਰ ਭਵਿੱਖ ਦੇਣਾ ਚਾਹੁੰਦਾ ਹਾਂ। ਜੇ ਮੈਂ ਇੱਥੇ ਰਿਹਾ ਤਾਂ ਉਸ ਨੂੰ ਸਿਰਫ ਨਫ਼ਰਤ ਅਤੇ ਤੰਗ ਨਜ਼ਰੀ ਮਿਲੇਗੀ। ਮੈਂ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਉਹ ਜ਼ਖਮ ਲਵੇ ਜੋ ਮੈਂ ਲਏ ਹਨ। ਨਵਰਾਜ ਨੇ ਗਹਿਰੀ ਸਾਹ ਲਈ ਅਤੇ ਹੌਲੀ ਜਿਹੀ ਬੋਲਿਆ, ਮੈਂ ਤੁਹਾਡੇ ਤੋਂ ਵੀ ਬੜਾ ਸ਼ਰਮਿੰਦਾ ਹਾਂ। ਉਸ ਦੇ ਕਦਮ ਹੌਲੀ-ਹੌਲੀ ਦਰਵਾਜ਼ੇ ਦੀ ਤਰਫ ਵਧੇ। ਮੈਂ ਤੁਹਾਨੂੰ ਬੜੀ ਤਕਲੀਫ ਦਿੱਤੀ ਹੈ, ਵਿਆਹ ਵੀ ਸਿਰਫ ਤੁਹਾਡੇ ਕਹਿਣ ਤੇ ਕੀਤਾ ਸੀ। ਉਹ ਦਰਵਾਜ਼ੇ ਦੇ ਕੋਲ ਗਿਆ ਅਤੇ ਰੁਕਿਆ, ਹੌਲੀ ਜਿਹੀ ਬੋਲਿਆ, ਜੋ ਹੋ ਸਕੇ ਤਾਂ ਮੈਨੂੰ ਮਾਫ ਕਰ ਦੇਣਾ। ਇਹ ਕਹਿ ਕੇ ਉਹ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲ ਗਿਆ। ਹਸਨਪ੍ਰੀਤ ਦੀਆਂ ਨਜ਼ਰਾਂ ਉਸ ਤੇ ਜੰਮੀਆਂ ਰਹੀਆਂ। ਵਕਤ ਹੌਲੀ-ਹੌਲੀ ਗੁਜ਼ਰਦਾ ਜਾ ਰਿਹਾ ਸੀ। ਰਾਤ ਦੇ ਸੁੰਨਸਾਨ ਵਿੱਚ ਉਹ ਹੌਲੀ-ਹੌਲੀ ਕਦਮਾਂ ਨਾਲ ਦਾਦੀ ਦੇ ਕਮਰੇ ਵਿੱਚ ਦਾਖਲ ਹੋਇਆ। ਬੀਬੀ ਜੀਵਨ ਕੌਰ ਜਾਗ ਰਹੀ ਸੀ। ਨਵਰਾਜ ਮੁਸਕਰਾ ਕੇ ਉਹਨਾਂ ਦੇ ਕੋਲ ਬੈਠ ਗਿਆ ਅਤੇ ਉਹਨਾਂ ਨੇ ਵੀ ਖੁਸ਼ੀ ਨਾਲ ਉਸ ਦਾ ਹੱਥ ਥੰਮ ਲਿਆ। ਮੈਂ ਪਹਿਲਾਂ ਜਾਣਦੀ ਸੀ ਨਵਰਾਜ, ਇਹ ਬੱਚਾ ਕਿਸੇ ਹੋਰ ਦਾ ਨਹੀਂ, ਬਲਕਿ ਮੇਰੇ ਪੋਤੇ ਦਾ ਹੈ। ਉਹਨਾਂ ਦੀ ਆਵਾਜ਼ ਵਿੱਚ ਪਿਆਰ ਅਤੇ ਭਰੋਸਾ ਸੀ। ਜਿਸ ਤਰ੍ਹਾਂ ਤੂੰ ਇਸ ਕੁੜੀ ਦਾ ਹੱਥ ਥੰਮਿਆ ਅਤੇ ਮੇਰੇ ਰੂਮ ਵਿੱਚ ਲੈ ਕੇ ਆਇਆ, ਮੈਨੂੰ ਉਸੇ ਦਿਨ ਯਕੀਨ ਹੋ ਗਿਆ ਸੀ ਵੀ ਉਹ ਕੁੜੀ ਤੇਰੀ ਕੁਝ ਲੱਗਦੀ ਹੈ। ਨਵਰਾਜ ਨੇ ਨਜ਼ਰਾਂ ਝੁਕਾ ਲਈਆਂ। ਦਾਦੀ, ਮੈਂ ਬਹੁਤ ਵੱਡੀ ਗਲਤੀ ਕੀਤੀ, ਇਸ ਨੂੰ ਇਕੱਲਾ ਛੱਡ ਕੇ ਚਲਾ ਗਿਆ। ਬੀਬੀ ਜੀਵਨ ਕੌਰ ਨੇ ਉਸਦੇ ਸਿਰ ਤੇ ਹੱਥ ਰੱਖਿਆ। ਮੇਰੇ ਬੇਟਾ, ਤੂੰ ਜੋ ਕੀਤਾ ਹੈ ਉਹ ਬਹੁਤ ਬੁਰਾ ਸੀ, ਪਰ ਤੂੰ ਆਪਣੀ ਗਲਤੀ ਨੂੰ ਮੰਨਿਆ ਅਤੇ ਉਸ ਦੀ ਭਰਪਾਈ ਕੀਤੀ ਹੈ, ਇਹੀ ਕਾਫੀ ਹੈ। ਵਾਹਿਗੁਰੂ ਮਾਫ ਕਰਨ ਵਾਲਾ ਹੈ ਅਤੇ ਮੈਨੂੰ ਯਕੀਨ ਹੈ ਇਹ ਕੁੜੀ ਵੀ ਤੈਨੂੰ ਮਾਫ ਕਰ ਦੇਵੇਗੀ। ਬਸ ਹੁਣ ਤੂੰ ਰੱਬ ਅੱਗੇ ਅਰਦਾਸ ਕਰ ਵੀ ਵਾਹਿਗੁਰੂ ਤੈਨੂੰ ਸਿਹਤਮੰਦ ਸੰਤਾਨ ਦੇਣ। ਨਵਰਾਜ ਖਾਮੋਸ਼ੀ ਨਾਲ ਉਹਨਾਂ ਦੀ ਗੱਲ ਸੁਣਦਾ ਹੈ, ਫਿਰ ਹੌਲੀ ਜਿਹੀ ਬੋਲਿਆ, ਦਾਦੀ, ਮੈਂ ਰਿਸੈਪਸ਼ਨ ਕਰਨਾ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਸਭ ਨੂੰ ਦੱਸਾਂ ਕਿ ਉਹ ਮੇਰੀ ਪਤਨੀ ਹੈ। ਬੀਬੀ ਜੀਵਨ ਕੌਰ ਦੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ। ਸ਼ਾਬਾਸ਼ ਬੇਟੇ, ਇਹੀ ਵਕਤ ਹੈ, ਇਹੀ ਵੇਲਾ ਹੈ ਸਭ ਕੁਝ ਠੀਕ ਕਰਨ ਦਾ। ਨਵਰਾਜ ਨੇ ਸਵਾਲ ਕੀਤਾ, ਪਰ ਦਾਦੀ, ਬਾਬਾ, ਉਹਨਾਂ ਦਾ ਕੀ ਕਰਾਂਗਾ? ਉਹ ਕਦੇ ਹਸਨਪ੍ਰੀਤ ਨੂੰ ਸਵੀਕਾਰ ਨਹੀਂ ਕਰਨਗੇ। ਬੀਬੀ ਜੀਵਨ ਕੌਰ ਨੇ ਗਹਿਰਾ ਸਾਹ ਲਿਆ। ਬੇਟਾ, ਸਭ ਕੁਝ ਇੱਕ ਦਿਨ ਵਿੱਚ ਨਹੀਂ ਹੁੰਦਾ, ਟਾਈਮ ਲੱਗਦਾ ਹੈ, ਮਗਰ ਸੱਚ ਆਖਿਰਕਾਰ ਜਿੱਤਦਾ ਹੈ। ਬਸ ਤੂੰ ਆਪਣੀ ਪਤਨੀ ਦੇ ਨਾਲ ਖੜਾ ਰਹਿ। ਨਵਰਾਜ ਨੇ ਉਹਨਾਂ ਦੀ ਤਰਫ ਦੇਖਿਆ ਅਤੇ ਕਿਹਾ, ਮੈਂ ਉਹਨਾਂ ਤੋਂ ਕੁਝ ਨਹੀਂ ਚਾਹੁੰਦਾ ਦਾਦੀ, ਬਸ ਇਹ ਹਵੇਲੀ ਛੱਡ ਕੇ ਜਾ ਰਿਹਾ ਹਾਂ। ਬੀਬੀ ਜੀਵਨ ਕੌਰ ਨੇ ਕਿਹਾ, ਜਾ ਬੇਟੇ, ਜੇ ਇਹੀ ਬਿਹਤਰ ਹੈ ਤਾਂ ਜਾ। ਇੱਕ ਮਹੀਨੇ ਬਾਅਦ ਹਸਪਤਾਲ ਦੇ ਬਾਹਰ ਰਾਤ ਦੇ ਸਾਏ ਗਹਿਰੇ ਹੋ ਚੁੱਕੇ ਹਨ। ਨਵਰਾਜ ਸਿੰਘ ਦੇ ਦਿਲ ਵਿੱਚ ਇੱਕ ਤੂਫਾਨ ਮਚਿਆ ਸੀ। ਉਹ ਗਲਿਆਰੇ ਦੀ ਸਫੈਦ ਦੀਵਾਰ ਨਾਲ ਟੇਕ ਲਗਾਏ ਖੜਾ ਸੀ। ਅੰਦਰ ਆਪਰੇਸ਼ਨ ਥੀਏਟਰ ਵਿੱਚ ਹਸਨਪ੍ਰੀਤ ਦੀ ਡਿਲੀਵਰੀ ਜਾਰੀ ਸੀ। ਨਵਰਾਜ ਦੀਆਂ ਨਜ਼ਰਾਂ ਆਪਰੇਸ਼ਨ ਥੀਏਟਰ ਦੇ ਬੰਦ ਦਰਵਾਜ਼ੇ ਤੇ ਜੰਮੀਆਂ ਸਨ। ਦਾਦੀ ਦੇ ਕਹੇ ਗਏ ਸ਼ਬਦ ਉਸ ਦੇ ਦਿਮਾਗ ਵਿੱਚ ਗੂੰਜ ਰਹੇ ਸਨ। ਉਹ ਦਿਲ ਹੀ ਦਿਲ ਅਰਦਾਸ ਕਰ ਰਿਹਾ ਸੀ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਬਸ ਮੇਰਾ ਬੱਚਾ ਸਹੀ ਸਲਾਮਤ ਹੋਵੇ ਅਤੇ ਹਸਨਪ੍ਰੀਤ ਮੇਰੀ ਪਤਨੀ, ਉਸ ਨੂੰ ਕੁਝ ਨਾ ਹੋਵੇ। ਕੁਝ ਦੇਰ ਬਾਅਦ ਅਚਾਨਕ ਦਰਵਾਜ਼ਾ ਖੁੱਲ੍ਹਿਆ। ਡਾਕਟਰ ਹਰਨੂਰ ਕੌਰ ਦੇ ਹੱਥਾਂ ਵਿੱਚ ਲਿਪਟਿਆ ਹੋਇਆ ਇੱਕ ਛੋਟਾ ਜਿਹਾ ਵਜੂਦ ਸੀ। ਜਿਵੇਂ ਹੀ ਉਹ ਨੰਨ੍ਹਾ ਵਜੂਦ ਰੋਇਆ, ਨਵਜਾਤ ਦੇ ਦਿਲਾਂ ਦੀ ਦੁਨੀਆ ਕੰਬ ਗਈ। ਡਾਕਟਰ ਨੇ ਮੁਸਕਰਾ ਕੇ ਬੱਚੇ ਨੂੰ ਉਸ ਦੀ ਤਰਫ ਵਧਾਇਆ। ਮੁਬਾਰਕ ਹੋਵੇ, ਪੁੱਤਰ ਹੋਇਆ ਹੈ। ਨਵਰਾਜ ਨੇ ਹੌਲੀ ਜਿਹੀ ਆਪਣੇ ਹੱਥ ਵਧਾਏ ਅਤੇ ਜਦੋਂ ਉਸ ਦਾ ਬੱਚਾ ਉਸ ਦੀਆਂ ਬਾਹਾਂ ਵਿੱਚ ਆਇਆ ਨਾ, ਤਾਂ ਉਹ ਬਸ ਪਲਕਾਂ ਮੁੰਦ ਕੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਰੱਬ ਦਾ ਸ਼ੁਕਰਗੁਜ਼ਾਰ ਕਰਨ ਲੱਗਾ। ਮਾਸੂਮ ਜਿਹਾ ਚਿਹਰਾ ਉਸ ਦਾ ਬੇਟਾ ਸੀ, ਉਸ ਦਾ ਵਾਰਿਸ। ਫਿਰ ਬਿਨਾਂ ਆਪਣੇ ਆਪ ਤੇ ਕਾਬੂ ਪਾਏ ਉਹ ਬੱਚਾ ਸੀਨੇ ਨਾਲ ਲਗਾ ਕੇ ਰੋ ਪਿਆ। ਧੰਨਵਾਦ ਪਰਮਾਤਮਾ। ਕੁਝ ਦੇਰ ਬਾਅਦ ਉਹ ਸੰਭਲਿਆ ਅਤੇ ਬੋਲਿਆ, ਮੇਰੀ ਪਤਨੀ ਕੈਸੀ ਹੈ? ਡਾਕਟਰ ਨੇ ਨਰਮੀ ਨਾਲ ਉਸ ਦੇ ਮੋਢੇ ਤੇ ਹੱਥ ਰੱਖਿਆ ਅਤੇ ਬੋਲੇ, ਹਸਨਪ੍ਰੀਤ ਬਿਲਕੁਲ ਠੀਕ ਹੈ, ਥੋੜੀ ਦੇਰ ਬਾਅਦ ਮਿਲ ਸਕਦੇ ਹੋ। ਵਕਤ ਹੌਲੀ-ਹੌਲੀ ਗੁਜ਼ਰਦਾ ਜਾ ਰਿਹਾ ਸੀ। ਜਦੋਂ ਮੁਲਾਕਾਤ ਦੀ ਇਜਾਜ਼ਤ ਮਿਲੀ ਤਾਂ ਉਹ ਦਰਵਾਜ਼ੇ ਦੀ ਤਰਫ ਗਿਆ। ਕਮਰੇ ਵਿੱਚ ਹਸਨਪ੍ਰੀਤ ਬੇਹਾਲ ਜਿਹੀ ਲੇਟੀ ਸੀ, ਚਿਹਰਾ ਥੱਕਿਆ ਹੋਇਆ ਸੀ, ਮਗਰ ਅੱਖਾਂ ਦੇ ਵਿੱਚ ਉਹੀ ਮਾਸੂਮ ਚਮਕ ਸੀ। ਉਸਨੇ ਹੌਲੀ ਜਿਹੀ ਕਦਮ ਵਧਾਏ ਅਤੇ ਉਸਦੇ ਕਰੀਬ ਬੈਠ ਕੇ ਉਸ ਦਾ ਹੱਥ ਥੰਮਿਆ। ਫਿਰ ਆਪਣਾ ਮੱਥਾ ਉਸਦੇ ਮੱਥੇ ਨਾਲ ਟਿਕਾਉਂਦੇ ਹੋਏ ਬੋਲਿਆ, ਮੈਨੂੰ ਮਾਫ ਕਰ ਦਿਓ ਹਸਨਪ੍ਰੀਤ, ਮੈਂ ਬਹੁਤ ਸ਼ਰਮਿੰਦਾ ਹਾਂ। ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ। ਤੁਸੀਂ ਮੇਰੀ ਪਤਨੀ ਹੋ, ਮੇਰੇ ਬੱਚੇ ਦੀ ਮਾਂ ਹੋ, ਮੈਨੂੰ ਛੱਡ ਕੇ ਨਾ ਜਾਣਾ। ਮੈਂ ਤੁਹਾਨੂੰ ਅਤੇ ਆਪਣੇ ਬੇਟੇ ਨੂੰ ਨਵੀਂ ਜ਼ਿੰਦਗੀ ਦੇਣਾ ਚਾਹੁੰਦਾ ਹਾਂ, ਇੱਕ ਖੂਬਸੂਰਤ ਮੁਕੰਮਲ ਜ਼ਿੰਦਗੀ। ਬਸ ਹਸਨਪ੍ਰੀਤ, ਮੈਨੂੰ ਮਾਫ ਕਰ ਦਿਓ। ਹਸਨਪ੍ਰੀਤ ਨੇ ਹੌਲੀ ਜਿਹੀ ਮੁਸਕਰਾ ਕੇ ਉਸ ਦੀ ਤਰਫ ਦੇਖਿਆ। ਅੱਖਾਂ ਦੇ ਵਿੱਚ ਨਮੀ, ਲੇਕਿਨ ਲਹਿਜਾ ਬਿਲਕੁਲ ਸ਼ਾਂਤੀ ਭਰਿਆ ਸੀ। ਨਵਰਾਜ ਕਿਹੜੀ ਮਾਂ ਆਪਣੀ ਜ਼ਿੰਦਗੀ ਬਣਾਉਣ ਲਈ ਆਪਣੇ ਬੱਚੇ ਦੀ ਜ਼ਿੰਦਗੀ ਤਬਾਹ ਕਰਦੀ ਹੈ? ਮੈਂ ਤੁਹਾਨੂੰ ਉਦੋਂ ਹੀ ਮਾਫ ਕਰ ਦਿੱਤਾ ਸੀ ਜਦੋਂ ਤੁਸੀਂ ਮੇਰੇ ਪੈਰਾਂ ਤੇ ਤੇਲ ਲਗਾਇਆ ਸੀ, ਜਦੋਂ ਤੁਸੀਂ ਮੈਨੂੰ ਆਪਣੀ ਪਤਨੀ ਕਿਹਾ ਸੀ, ਮੈਂ ਉਸੇ ਪਲ ਪਿਘਲ ਗਈ ਸੀ। ਤੁਸੀਂ ਮੇਰੇ ਬੱਚੇ ਦੇ ਬਾਪ ਹੋ ਅਤੇ ਮੇਰੀ ਜ਼ਿੰਦਗੀ ਦੇ ਸਭ ਤੋਂ ਖਾਸ ਇਨਸਾਨ। ਨਵਰਾਜ ਦੇ ਹੰਝੂ ਫਿਰ ਵੀ ਵਹਿ ਨਿਕਲੇ। ਉਹ ਹੌਲੀ ਜਿਹੀ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਚੁੱਕਾ ਸੀ। ਹਸਨਪ੍ਰੀਤ ਨੇ ਵੀ ਕਮਜ਼ੋਰ ਹੱਥਾਂ ਨਾਲ ਉਸ ਨੂੰ ਥੰਮਿਆ। ਉਹ ਲੰਮਾ ਖਾਮੋਸ਼ ਸੀ, ਮਗਰ ਦਿਲਾਂ ਦੇ ਵਿੱਚ ਬਹੁਤ ਕੁਝ ਕਹਿ ਗਿਆ ਸੀ। ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਸੀ। ਤਕਲੀਫ ਤੋਂ, ਜੁਦਾਈ ਤੋਂ, ਨਫ਼ਰਤ ਤੋਂ ਨਿਕਲ ਕੇ ਮੁਹੱਬਤ ਅਤੇ ਪਛਤਾਵੇ ਦੇ ਸਪਰਸ਼ ਵਿੱਚ ਲਿਪਟਿਆ ਮੁਕੰਮਲ ਅਤੇ ਖੂਬਸੂਰਤ ਮੰਜ਼ਰ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ ਕਿ ਜੋ ਨਵਰਾਜ ਨੇ ਕੀਤਾ, ਸ਼ੁਰੂ ਦੇ ਵਿੱਚ ਆਪਣੇ ਘਰ ਦੱਸੇ ਬਿਨਾਂ ਵਿਆਹ ਕੀਤਾ ਅਤੇ ਆਪਣੀ ਪਤਨੀ ਨੂੰ ਬਸ ਖਿਡੌਣੇ ਵਾਂਗ ਚਲਾ ਗਿਆ, ਤੁਹਾਨੂੰ ਇਸ ਬਾਰੇ ਕੀ ਕਹਿਣਾ ਹੈ? ਅਤੇ ਦੁਬਾਰਾ ਆਇਆ, ਦੁਬਾਰਾ ਆਪਣੀ ਪਤਨੀ ਨੂੰ, ਆਪਣੇ ਬੱਚੇ ਨੂੰ ਦੇਖ ਕੇ ਕਿਵੇਂ ਬਦਲਿਆ? ਕਿਵੇਂ ਇੱਕ ਚੰਗੀ ਔਰਤ ਆਪਣੇ ਘਰ ਵਾਲੇ ਨੂੰ, ਭਲਾ ਕਿੰਨਾ ਹੀ ਮਾੜਾ ਹੋਵੇ, ਬਦਲ ਸਕਦੀ ਹੈ, ਉਸ ਦੀ ਜ਼ਿੰਦਗੀ ਨੂੰ ਦੁਬਾਰਾ ਬਣਾ ਸਕਦੀ ਹੈ। ਪੱਥਰ ਤੋਂ ਪੱਥਰ ਦਿਲ ਇਨਸਾਨ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਪਿਘਲ ਜਾਂਦਾ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਜੇਕਰ ਵੀਡੀਓ ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।